ਤੁਹਾਡੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ? ਮੁੱਖ ਮੰਤਰੀ ਸਾਹਿਬ ਨਾਲ ਤੁਸੀਂ ਬੈਠੇ ਹੋ, ਕਿੰਨੀਆਂ ਮੀਟਿੰਗਾਂ 'ਚ
ਬਿਲਕੁਲ ਜੀ, ਹਰੇਕ ਮੀਟਿੰਗ 'ਚ ਹੀ ਬੈਠਾ, ਮੀਟਿੰਗਾਂ ਹੋ ਗਈਆਂ, ਆਮੋ ਸਾਹਮਣੇ ਬੈਠੇ ਆ ਜੀ।
ਤੁਸੀਂ ਆਮੋ ਸਾਹਮਣੇ ਬੈਠੇ ਤਾਂ ਉਹ ਕਹਿੰਦੇ ਵੀ ਮੈਨੂੰ ਸਭ ਪਤਾ।
ਉਹ ਕਹਿੰਦੇ ਜੀ ਸਾਨੂੰ ਤੁਹਾਡੇ ਮੁੱਦੇ ਜਿਹੜੇ ਆ ਮੇਰੇ ਧਿਆਨ 'ਚ ਆ, ਪਰ ਪਤਾ ਨਹੀਂ ਹੁਣ ਅਧਿਕਾਰੀ ਵੱਡੇ ਆ ਕਿ ਕੌਣ ਵੱਡਾ। ਸੁਪਰੀਮ ਕੋਰਟ ਤੋਂ ਜਿੱਤਣ ਦੇ ਬਾਵਜੂਦ ਵੀ ਸਾਡਾ ਮਸਲਾ ਜਿਉਂ ਦਾ ਤਿਉਂ ਲਟਕਿਆ ਹੋਇਆ।
ਫਿਰ ਮੁੱਖ ਮੰਤਰੀ ਦਾ ਕਹਿਣਾ ਅਫਸਰ ਮੰਨ ਨਹੀਂ ਰਹੇ,
ਬਿਲਕੁਲ ਨਹੀਂ ਮੰਨ ਰਹੇ ਜੀ, ਸਪਸ਼ਟ ਹੀ ਹੈ।
ਤੇ ਜੇ ਮੁੱਖ ਮੰਤਰੀ ਦੀ ਨਹੀਂ ਮੰਨ ਰਹੇ ਫਿਰ ਤਾਂ ਮੁੱਖ ਮੰਤਰੀ ਵੀ ਫਿਰ ਕਾਹਦੇ ਮੁੱਖ ਮੰਤਰੀ ਨੇ?
ਪ੍ਰਸ਼ਾਸਨ ਮੁੱਖ ਪਤਾ ਨਹੀਂ ਕੌਣ ਉਹਨਾਂ ਦੇ ਕੌਣ ਕੰਮ ਕਰ ਰਿਹਾ।
ਫਿਰ ਤਾਂ ਕੋਈ ਜਾਣੀ ਕਿ ਹੋਰ ਪਾਵਰਫੁੱਲ ਬੰਦਾ ਹੋਊਗਾ,
ਹੋ ਸਕਦਾ ਜੀ ਇਹੀ ਹੈ, ਇਹੀ ਕਹਿ ਸਕਦੇ।
ਕੋਈ ਸੁਪਰ ਸੀਐਮ ਵੀ ਹੋ ਸਕਦਾ।
ਸਾਡਾ ਮੁੱਦਾ ਅਸਲ 'ਚ ਕੀ ਹੈ ਕਿ ਸਤਾਰਾਂ ਜੁਲਾਈ ਵੀਹ ਨੂੰ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਮਨਪ੍ਰੀਤ ਬਾਦਲ ਨੇ ਇੱਕ, ਉਸ ਟਾਈਮ ਕੋਵਿਡ ਚੱਲ ਰਿਹਾ ਸੀ, ਕੋਵਿਡ ਦੇ ਦੌਰਾਨ ਵੀ ਇੱਕ ਫੈਸਲਾ ਲਿਆ ਕਿ ਇਹਨਾਂ ਤੇ ਸੈਂਟਰ ਪੇ ਸਕੇਲ ਲਾਗੂ ਹੋਣਗੇ, ਜਿਹੜੇ ਇਹ ਤੋਂ ਬਾਅਦ ਮੁਲਾਜ਼ਮ ਭਰਤੀ ਹੋਣਗੇ।
ਪਰ ਰੌਲਾ ਇਹ ਹੈ, ਜਦੋਂ ਖਜ਼ਾਨੇ 'ਚ ਪੈਸੇ ਨਹੀਂ ਤੁਹਾਨੂੰ ਦੇਣਗੇ ਕਿੱਥੋਂ?
ਭਰਨਾ ਕਿਹਨੇ ਖਜ਼ਾਨਾ? ਭਰਨਾ ਸਰਕਾਰ ਨੇ ਆ।
ਹੂੰ
ਮੁਫਤਖੋਰੀ ਬੰਦ ਕਰ ਦੇਣ। ਰੋਡਵੇਜ ਬੱਸਾਂ ਕਮਾਈ ਕਿੱਥੋਂ ਹੋਣੀ ਆ?
ਹਾਂ,
ਉਹਨਾਂ ਬੱਸਾਂ ਤੋਂ ਹੋਣੀ ਆ। ਉਹਦਾ ਰੇਟ ਘਟਾ ਦੇਣ, ਟਿਕਟ ਦਾ ਰੇਟ ਘਟਾ ਦੇਣ।
ਨਹੀਂ ਤੁਹਾਡੇ ਸਾਹਮਣੇ ਵਿੱਤ ਮੰਤਰੀ ਨੇ ਕਿਹਾ ਵੀ ਮੁਫਤਖੋਰੀ ਵਾਲੀ ਚੀਜ਼ ਲੈ ਗਈ ਬਜਟ, ਇਹ ਕਹੇ ਆ।
ਬਿਲਕੁਲ ਬਿਲਕੁਲ ਉਹਨੇ ਕਿਹਾ ਸੀ। ਉਹ ਸਾਡੇ ਨੂੰ ਕੱਟ ਲਾ ਕੇ ਖਜ਼ਾਨਾ ਭਰਨ ਨੂੰ ਫਿਰਦੇ ਆ ਵੀ ਸਾਡੇ ਤੇ ਕੱਟ ਲਾ ਲਓ। ਉਹਨਾਂ ਨੂੰ ਲੱਗਦਾ ਮੁਲਾਜ਼ਮ ਵਿਹਲੇ ਆ।
ਤੁਸੀਂ ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਆਪਦੀ ਤਨਖਾਹ ਭਾਈ ਫਿਰ ਕਾਟ ਲਾ ਲਓ, ਜੇ ਏਡੀ ਆ ਗੱਲ।
ਸਕੂਲ ਅਸੀਂ ਆਲੂ, ਗੰਢੇ, ਟਮਾਟਰ ਸਾਰਾ ਕੁਝ ਅਸੀਂ ਲੈ ਕੇ ਆਉਣਾ, ਕਰਿਆਨਾ ਅਸੀਂ ਲੈ ਕੇ ਆਉਣਾ, ਮਿਡ ਡੇ ਮੀਲ ਅਸੀਂ ਚਲਾਉਣਾ।
ਅੱਛਾ,
ਜੇ ਮੰਨ ਲਓ ਮਿਡ ਡੇ ਮੀਲ ਦਾ ਦੋ ਮਹੀਨੇ ਤਿੰਨ ਮਹੀਨੇ ਪੈਸੇ ਨਹੀਂ ਆਏ, ਆਮ ਤੌਰ ਤੇ ਲੇਟ ਹੋ ਜਾਂਦੇ ਆ, ਤਾਂ ਉਹ ਮਾਸਟਰ ਆਪਦੇ ਜੇਬ ਚੋਂ ਭਰਦਾ।
ਇਹ ਗੱਲ ਅਸੀਂ ਤੁਹਾਡੀ ਕਿਵੇਂ ਵਾਲੇ ਐਜੂਕੇਸ਼ਨ ਮਿਨਿਸਟਰ ਕਹਿੰਦੇ ਵੀ ਇੱਥੇ ਤਾਂ ਨੰਬਰ ਇੱਕ ਸਕੂਲ, ਮਨੀਸ਼ ਸਿਸੋਦੀਆ ਵੀ ਕਹਿੰਦੇ ਵੀ ਸਮਾਰਟ ਸਕੂਲ ਬਣਾਤੇ, ਵੀ ਕੋਈ ਇਹੋ ਜਿਹਾ ਸਕੂਲ ਨਹੀਂ ਜਿਹਦੀ ਚਾਰ ਦੀਵਾਰੀ ਨਾ ਹੋਵੇ ਜੀ, ਬਹੁਤ ਵਧੀਆ ਇੱਥੇ ਲੱਗਿਆ ਵਾ ਸਿਸਟਮ। ਤੁਸੀਂ ਕੋਈ ਉਲਟ ਦੱਸ ਰਹੇ ਹੋ।
ਜਿਹੜੀ ਇਹ ਨਵੀਂ ਸਿੱਖਿਆ ਨੀਤੀ ਹੈ, ਇਹ ਬਹੁਤ ਘਾਤਕ ਨੀਤੀ ਹੈ। ਕਈ ਸੂਬਿਆਂ ਨੇ ਉਹ ਨਵੀਂ ਸਿੱਖਿਆ ਨੀਤੀ ਉਹ ਐਕਸੈਪਟ ਨਹੀਂ ਕੀਤੀ।
ਫਿਰ ਇਹ ਸ਼ਰੇਆਮ ਮਤਲਬ ਝੂਠ ਮਾਰਿਆ ਜਾ ਰਿਹਾ ਵੀ ਸਕੂਲ ਸਾਡੇ ਏਡੇ ਤਕੜੇ ਹੋ ਗਏ, ਏਡਾ ਤਕੜਾ ਸਿਸਟਮ ਬਣ ਗਿਆ।
ਇੱਕ ਸਕੂਲ ਵੱਡਾ ਖੜਾ ਕਰਕੇ ਉਹਦੇ ਆਲੇ ਦੁਆਲੇ ਬਾਕੀ ਸਕੂਲ ਖਤਮ ਕਰਨਾ, ਇਹ ਕੋਈ ਚੰਗੀ ਜਿਹੜੀ ਸਿੱਖਿਆ ਨੀਤੀ ਨਹੀਂ ਹੈ।
ਸਾਨੂੰ ਤਾਂ ਇਹ ਲੱਗਦਾ ਸੀ ਵੀ ਸਿੱਖਿਆ ਕ੍ਰਾਂਤੀ ਨੇ ਪੰਜਾਬ ਦੇ ਵਿੱਚ ਬਹੁਤ ਕੁਝ ਬਦਲਤਾ, ਨਵਾਂ ਸੂਰਜ ਚੜ੍ਹਾਤਾ ਸਿੱਖਿਆ ਕ੍ਰਾਂਤੀ ਨੇ।
ਸਿੱਖਿਆ ਕ੍ਰਾਂਤੀ ਜਿਹੜੀ ਆਈ ਆ, ਉਹ ਲੋਕਾਂ ਦੇ ਘਰਾਂ ਦੇ ਹਾਲਾਤ ਨਹੀਂ ਬਦਲ ਸਕਦੀ।
ਵੀ ਜਿਹੜਾ ਸਿੱਖਿਆ ਕ੍ਰਾਂਤੀ ਉਹ ਤੇ ਕਰੋੜਾਂ ਰੁਪਈਏ ਲਾਤਾ ਸਰਕਾਰ ਨੇ, ਕਿਸੇ ਦਾ ਤਾਂ ਜੀਵਨ ਪੱਧਰ ਉੱਚਾ ਹੋਇਆ ਜਾਂਦਾ, ਮਾਸਟਰਾਂ ਦਾ ਹੋ ਗਿਆ ਜਾਂ ਉੱਥੇ ਬੱਚਿਆਂ ਦਾ ਹੋ ਗਿਆ ਜਾਂ ਉੱਥੋਂ ਦੀ ਬਿਲਡਿੰਗ ਦਾ ਹੋ ਗਿਆ, ਕੁਛ ਤਾਂ ਹੋਇਆ ਹੋਊ। ਤੁਸੀਂ ਕਹਿ ਰਹੇ ਹੋ ਵੀ ਕੁਛ ਵੀ ਨਹੀਂ ਨਿਕਲ ਰਿਹਾ।
ਨਵੀਆਂ ਨਵੀਆਂ ਚੀਜ਼ਾਂ ਪੇਸ਼ ਕੀਤੀਆਂ ਜਾ ਰਹੀਆਂ, ਉੱਤੋਂ ਥੋਪਿਆ ਜਾ ਰਿਹਾ ਵੀ ਤੁਸੀਂ ਆਹ ਕਰਨਾ, ਅੰਕੜਿਆਂ ਦੀ ਖੇਡ ਖੇਡੀ ਜਾ ਰਹੀ।
ਹੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ। ਪੰਜਾਬ ਦੇ ਵਿੱਚ ਅਧਿਆਪਕਾਂ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਉੱਠਦੀਆਂ, ਬਹੁਤ ਸਾਰੇ ਸਾਨੂੰ ਧਰਨੇ ਦੇਖਣ ਨੂੰ ਮਿਲਦੇ ਆ, ਪਰ ਇੱਕ ਪਾਸੇ ਜਿੱਥੇ ਕੱਚੇ ਮੁਲਾਜ਼ਮ ਨੇ ਤੇ ਕੁਝ ਮੁਲਾਜ਼ਮ ਅਜਿਹੇ ਨੇ ਜਿਹੜੇ ਬੇਰੁਜ਼ਗਾਰ ਨੇ, ਮਤਲਬ ਬੇਰੁਜ਼ਗਾਰ ਨੌਜਵਾਨ ਨੇ, ਉਹ ਹਜੇ ਉਡੀਕ ਰਹੇ ਆ ਵੀ ਸਾਡੀ ਭਰਤੀ ਕੱਢ ਦਿਓ।
ਅਸੀਂ ਜੌਬ ਕਰਨੀ ਆ। ਫਿਰ ਆ ਜਾਂਦੇ ਆ ਕੱਚੇ ਮੁਲਾਜ਼ਮ, ਜਿਹੜੇ ਜੌਬ ਤਾਂ ਕਰ ਰਹੇ ਆ ਪਰ ਉਹ ਕੱਚੇ ਆ, ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ। ਫਿਰ ਆਉਂਦੇ ਆ ਪੱਕੇ ਮੁਲਾਜ਼ਮ। ਪੱਕੇ ਮੁਲਾਜ਼ਮਾਂ ਦੀਆਂ ਅਲੱਗ ਤਕਲੀਫਾਂ ਗੀਆਂ। ਉਹ ਕਹਿੰਦੇ ਵੀ ਸਾਡਾ ਹਜੇ ਤੱਕ ਵਾਧਾ ਕਿਉਂ ਨਹੀਂ ਕੀਤਾ ਜਾਂਦਾ, ਜਿਹੜਾ ਪੈਨਸ਼ਨ ਸਕੇਲ ਆ ਜਾਂ ਆਹ ਸਕੇਲ ਆ ਤਨਖਾਹ ਵਾਲਾ, ਉਹ ਵਧਾਇਆ ਕਿਉਂ ਨਹੀਂ ਜਾਂਦਾ। ਇਹ ਜਿਹੀਆਂ ਤਮਾਮ ਗੱਲਾਂ ਗੀਆਂ। ਪਰ ਸਰਕਾਰ ਉਹਨਾਂ ਨਾਲ ਮੀਟਿੰਗਾਂ ਕਰਦੀ ਆ, ਮੀਟਿੰਗਾਂ ਕਰਨ ਤੋਂ ਬਾਅਦ ਉਹ ਫਿਰ ਧਰਨਾ ਲਾਉਂਦੇ ਨੇ, ਫਿਰ ਸਰਕਾਰ ਇੱਕ ਨਵੀਂ ਮੀਟਿੰਗ ਦਿੰਦੀ ਆ, ਉਹ ਫਿਰ ਧਰਨਾ ਲਾਉਂਦੇ ਆ। ਤੇ ਪਿਛਲਾ ਇਹ ਪ੍ਰੋਸੈਸ ਆ, ਇਹ ਕਈ ਸਾਲਾਂ ਤੋਂ ਚੱਲ ਰਿਹਾ। ਖਾਸ ਕਰਕੇ ਇਹ ਸਰਕਾਰ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਅਜਿਹੇ ਹੀ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਤੇ ਇਹ ਵੀ ਇੱਕ ਅਸੀਂ ਵੱਡਾ ਖੁਲਾਸਾ ਕਰਾਂਗੇ ਵੀ ਪਿਛਲੀਆਂ ਮੁੱਖ ਮੰਤਰੀ ਦੇ ਨਾਲ ਹੋਈਆਂ ਅਧਿਆਪਕਾਂ ਦੀਆਂ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਕੀ ਵਾਅਦਾ ਕੀਤਾ ਗਿਆ, ਉਹਨਾਂ ਨੂੰ ਕਿਹਾ ਗਿਆ ਵੀ ਤੁਹਾਡਾ ਕੰਮ ਹੋ ਜਾਊਗਾ, ਸਾਨੂੰ ਸਭ ਪਤਾ, ਪਰ ਕੀ ਉਹ ਸਭ ਪਤਾ ਹੋਣ ਦੇ ਬਾਵਜੂਦ ਕੀ ਉਹ ਕੰਮ ਹੋਇਆ, ਜਾਂ ਉਹ ਕਿਹੜਾ ਕੰਮ ਆ ਵੀ ਜਿਹੜਾ ਮੁੱਖ ਮੰਤਰੀ ਨਹੀਂ ਕਰ ਸਕਦੇ ਤਾਂ ਕਿਹੜੇ ਮੁੱਖ ਮੰਤਰੀ ਨੇ ਕਰਨਾਗਾ, ਵੀ ਉਹ ਮੁੱਖ ਮੰਤਰੀ ਕਿੱਥੇ ਬੈਠਾਗਾ, ਕਿੱਥੋਂ ਆਊਗਾ। ਇਹ ਜਿਹੇ ਤਮਾਮ ਸਵਾਲ ਨੇ। ਸਾਡੇ ਨਾਲ ਮੌਜੂਦ ਨੇ ਹਰਜਿੰਦਰ ਸਿੰਘ। ਹਰਜਿੰਦਰ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਰ।
ਤੁਹਾਡੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ?
ਬਿਲਕੁਲ ਜੀ, ਮੀਟਿੰਗਾਂ ਸਾਡੀਆਂ ਬਹੁਤ ਹੋਈਆਂ, ਸੱਤ ਤੋਂ ਅੱਠ ਮੀਟਿੰਗਾਂ ਹੋ ਗਈਆਂ।
ਅੱਛਾ, ਇੱਕ ਨਹੀਂ ਸੱਤ ਤੋਂ ਅੱਠ ਹੋਈਆਂ ਜੀ।
ਬਿਲਕੁਲ ਜੀ, ਮੀਟਿੰਗਾਂ ਹੋਈਆਂ ਉਦੋਂ ਹੀ ਆ ਜੀ ਜਦੋਂ ਜਿਵੇਂ ਗਿੱਦੜਬਾਹਾ ਬਾਈ ਇਲੈਕਸ਼ਨ ਸੀਗਾ, ਜਲੰਧਰ ਬਾਈ ਇਲੈਕਸ਼ਨ ਸੀ ਤੇ ਲੁਧਿਆਣਾ ਬਾਈ ਇਲੈਕਸ਼ਨ।
ਕੀ ਨਤੀਜਾ? ਹਾਂ
ਜਦੋਂ ਬਾਈ ਇਲੈਕਸ਼ਨ ਆਉਂਦਾ, ਮੀਟਿੰਗਾਂ ਉਦੋਂ ਹੀ ਹੁੰਦੀਆਂ। ਆਮ ਤੌਰ ਤੇ ਤਾਂ ਮੁੱਖ ਮੰਤਰੀ ਜਿਹੜੇ ਸਾਡੇ ਆ, ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ।
ਹਾਂ
ਸਿਰਫ ਬਾਈ ਇਲੈਕਸ਼ਨ ਦੌਰਾਨ ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਕਰਦੇ ਹਾਂ ਤਾਂ ਉੱਥੋਂ ਜਿਹੜੀ ਮੀਟਿੰਗ ਮਿਲਦੀ ਹੈ, ਸਿਰਫ ਉਹੀ ਮੁੱਖ ਮੰਤਰੀ ਨਾਲ ਮੀਟਿੰਗ ਹੁੰਦੀ ਆ।
ਜੀ।
ਆਮ ਤੌਰ ਤੇ ਜਿਹੜਾ ਸੰਗਰੂਰ ਪ੍ਰਸ਼ਾਸਨ ਆ, ਜਿਹੜਾ ਮੁੱਖ ਮੰਤਰੀ ਦਾ ਆਪਦਾ ਜ਼ਿਲ੍ਹਾ, ਉੱਥੋਂ ਜੇ ਕੋਈ ਧਰਨਾ ਮੁਜ਼ਾਹਰਾ ਕਰਦਾ ਤਾਂ ਸੰਗਰੂਰ ਪ੍ਰਸ਼ਾਸਨ ਦਾ ਕਹਿਣਾ ਇਹ ਹੁੰਦਾ ਕਿ ਸਾਨੂੰ ਸਪਸ਼ਟ ਹਦਾਇਤਾਂ ਕਿ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਨਹੀਂ ਹੋਣੀ, ਤੁਸੀਂ ਵੱਧ ਤੋਂ ਵੱਧ ਜਿੰਨਾ ਮਰਜ਼ੀ ਜ਼ੋਰ ਲਾ ਕੇ ਸਬ ਕਮੇਟੀ ਨਾਲ ਮੀਟਿੰਗ ਕਰ ਸਕਦੇ ਆ,
ਹੂੰ
ਤੇ ਮੁੱਖ ਮੰਤਰੀ ਨੂੰ ਉੱਥੋਂ ਮੀਟਿੰਗ ਨਹੀਂ ਮਿਲਦੀ।
ਉਹ ਫਿਰ ਸਬ ਕਮੇਟੀ ਨਾਲ ਵੀ ਕਰ ਲਓ ਫਿਰ ਤੁਸੀਂ ਮੀਟਿੰਗ, ਤੁਹਾਨੂੰ ਕੀ ਦਿੱਕਤ ਹੈ?
ਸਬ ਕਮੇਟੀ ਨਾਲ ਮੀਟਿੰਗ ਕਰਦੇ ਆ ਜੀ। ਸਬ ਕਮੇਟੀ ਨਾਲ ਦੇ ਵਿੱਚ ਜਿਹੜੇ ਆਪਣੇ ਮਾਣਯੋਗ ਵਿੱਤ ਮੰਤਰੀ ਆ, ਉਹ ਨੇ ਚੀਮਾ ਜੀ, ਅਮਨ ਅਰੋੜਾ ਸੀਗੇ ਤੇ ਕੁਲਦੀਪ ਧਾਲੀਵਾਲ ਸੀ।
ਹੂੰ
ਬਾਕੀ ਡਿਪਾਰਟਮੈਂਟਾਂ ਦੇ ਜਿਹੜੇ ਮੰਤਰੀ ਮੌਜੂਦ ਹੁੰਦੇ ਉਹ ਆ ਜਾਂਦੇ ਆ। ਪਰ ਸਾਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਪੰਜਾਬ 'ਚ ਸੈਂਟਰ ਪਾਵਰ ਕਿਹਦੇ ਕੋਲੇ ਆ। ਅਸਲ 'ਚ ਪਾਵਰ ਮੰਨ ਲਓ ਜੇ ਸਬ ਕਮੇਟੀ ਮੁਲਾਜ਼ਮਾਂ ਦੇ ਮੰਗਾਂ ਦੇ ਹੱਲਾਂ ਵਾਸਤੇ ਬਣਾਈ ਆ, ਉਹ ਮੀਟਿੰਗ ਕਰਦੇ ਆ, ਮੀਟਿੰਗ 'ਚੋਂ ਅਗਲੀ ਮੀਟਿੰਗ ਹੀ ਨਿਕਲਦੀ ਆ।
ਹਾਂ ਹੂੰ
ਇਸੇ ਤਰ੍ਹਾਂ ਹੀ ਸਾਨੂੰ ਇਹ ਸਥਿਤੀ ਦਾ ਸਾਹਮਣਾ ਕਰ ਰਿਹਾ ਵੀ ਮਾਣਯੋਗ ਮੁੱਖ ਮੰਤਰੀ ਨਾਲ ਸਾਡੀ ਮੀਟਿੰਗਾਂ ਜਿਹੜੀਆਂ ਸੱਤ ਤੋਂ ਅੱਠ ਹੋ ਗਈਆਂ। ਸਾਨੂੰ ਹਰੇਕ ਵਾਰੀ ਕਿਹਾ ਗਿਆ ਵੀ ਤੁਸੀਂ ਸੁਪਰੀਮ ਕੋਰਟ ਤੱਕ ਵੀ ਜਿੱਤ ਕੇ ਆ ਗਏ ਹੋ ਕੇਸ, ਵੀ ਹੁਣ ਤਾਂ ਅਸੀਂ ਕਰਾਂਗੇ, ਸਾਨੂੰ ਕੀ ਇਤਰਾਜ਼ ਹੋਣਾ ਚਾਹੀਦਾ, ਏਜੀ ਦਫ਼ਤਰ ਕੋਲੇ ਫਾਈਲ ਪਈ ਆ।
ਹਾਂ ਹਾਂ ਠੀਕ ਹੈ।
ਪਰ ਸੁਪਰੀਮ ਕੋਰਟ ਤੋਂ ਜਿੱਤਣ ਦੇ ਬਾਵਜੂਦ ਵੀ ਸਾਡਾ ਮਸਲਾ ਜਿਉਂ ਦਾ ਤਿਉਂ ਲਟਕਿਆ ਹੋਇਆ।
ਤੇ ਨਹੀਂ, ਮੁੱਖ ਮੰਤਰੀ ਸਾਹਿਬ ਨਾਲ ਤੁਸੀਂ ਬੈਠੇ ਹੋ, ਕਿੰਨੀਆਂ ਮੀਟਿੰਗਾਂ 'ਚ
ਬਿਲਕੁਲ ਜੀ, ਹਰੇਕ ਮੀਟਿੰਗ 'ਚ ਹੀ ਬੈਠਾ ਜੀ, ਸੱਤ ਤੋਂ ਅੱਠ ਮੀਟਿੰਗਾਂ ਹੋ ਗਈਆਂ, ਆਮੋ ਸਾਹਮਣੇ ਬੈਠੇ ਆ ਜੀ।
ਤੁਸੀਂ ਆਮੋ ਸਾਹਮਣੇ ਬੈਠੇ ਹੋ, ਤਾਂ ਉਹ ਕਹਿੰਦੇ ਵੀ ਮੈਨੂੰ ਸਭ ਪਤਾ।
ਉਹ ਕਹਿੰਦੇ ਜੀ ਸਾਨੂੰ ਤੁਹਾਡੇ ਮੁੱਦੇ ਜਿਹੜੇ ਆ ਮੇਰੇ ਧਿਆਨ 'ਚ ਆ, ਤੁਹਾਡਾ ਮੁੱਦਾ ਜਾਇਜ਼ ਆ, ਜੇ ਤੁਸੀਂ ਸੁਪਰੀਮ ਕੋਰਟ ਤੋਂ ਵੀ ਇਹ ਜਿੱਤੇ ਆਏ ਆ, ਉਹਨਾਂ ਨੇ ਅਧਿਕਾਰੀਆਂ ਨੂੰ ਡਾਇਰੈਕਸ਼ਨ ਵੀ ਕੀਤੀਆਂ ਵੀ ਇਹਨਾਂ ਦੀਆਂ ਕਰੋ, ਪਰ ਪਤਾ ਨਹੀਂ ਹੁਣ ਅਧਿਕਾਰੀ ਵੱਡੇ ਆ ਕਿ ਕੌਣ ਵੱਡਾ, ਅਧਿਕਾਰੀ ਮੰਨਣ ਨੂੰ ਤਿਆਰ ਨਹੀਂ।
ਹਾਂ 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 ਹਾਂ
ਇੱਥੋਂ ਤੱਕ ਕਿ ਅਸੀਂ ਮਾਣਯੋਗ ਸੁਪਰੀਮ ਕੋਰਟ ਤੋਂ ਜਿੱਤਣ ਤੋਂ ਬਾਅਦ ਕੰਟੈਂਪਟ ਪਾਈ ਹੋਈ ਸੀ। ਕੰਟੈਂਪਟ 'ਚ ਇਹਨਾਂ ਨੇ ਸਾਡੀਆਂ ਫਿਕਸੇਸ਼ਨਾਂ ਜਮ੍ਹਾਂ ਕਰਾਈਆਂ ਵੀ ਇਹਨਾਂ ਨੂੰ ਪੰਜਾਬ ਦਾ ਪੇ ਸਕੇਲ ਮਿਲਣਾ ਚਾਹੀਦਾ ਜੋ ਸੈਂਟਰ ਦਾ ਅਧੂਰਾ ਸਕੇਲ ਮਨਪ੍ਰੀਤ ਲਾਗੂ ਕਰ ਗਿਆ ਸੀ।
ਤਾਂ ਪਰ ਹਜੇ ਤੱਕ ਉਹ ਸਾਨੂੰ ਪ੍ਰੋਪਰ ਨਹੀਂ ਮਿਲਿਆ। ਸਾਡੀਆਂ ਸੱਤਰ ਪਰਸੈਂਟ ਬੰਦਿਆਂ ਦੀਆਂ ਤਨਖਾਹਾਂ ਵੀ ਪੈ ਗਈਆਂ ਪੰਜਾਬ 'ਚ, ਪਰ ਉਹ ਫੇਰ ਕੋਈ ਨਾ ਕੋਈ ਵਿੱਚੋਂ ਕੁੰਡੀ ਲਾ ਕੇ ਉਹ ਫਿਰ ਪੁਰਾਣੇ ਸਕੇਲਾਂ ਤੇ ਲਿਜਾਣ ਦੀ ਗੱਲ ਕਰਦੇ ਆ।
ਨਹੀਂ, ਜਦੋਂ ਮੁੱਖ ਮੰਤਰੀ ਸਾਹਿਬ ਅਫਸਰਾਂ ਨੂੰ ਤੁਹਾਡੇ ਸਾਹਮਣੇ ਇਹ ਕਹਿ ਦਿੰਦੇ ਆ ਵੀ ਇਹ ਸੁਪਰੀਮ ਕੋਰਟ ਤੋਂ ਵੀ ਜਿੱਤ ਗਏ ਜੀ, ਇਹਨਾਂ ਦਾ ਕਰੋ, ਫਿਰ ਮੁੱਖ ਮੰਤਰੀ ਦਾ ਕਹਿਣਾ ਅਫਸਰ ਮੰਨ ਨਹੀਂ ਰਹੇ?
ਬਿਲਕੁਲ ਨਹੀਂ ਮੰਨ ਰਹੇ ਜੀ, ਸਪਸ਼ਟ ਹੀ ਹੈ। ਜੇ ਮੁੱਖ ਮੰਤਰੀ ਦਾ ਕਹਿਣਾ ਨਹੀਂ ਮੰਨ ਰਹੇ, ਮੰਨ ਲਓ ਇੱਕ ਪੰਜਾਬ ਦਾ ਜਿਹੜਾ ਹੈੱਡ ਆ, ਕਿਸੇ ਸਟੇਟ ਦਾ ਹੈੱਡ, ਉਹ ਸੀਐਮ ਹੁੰਦਾ। ਸੀਐਮ ਤੋਂ ਉੱਪਰ ਤਾਂ ਅਸੀਂ ਕਿਹਦੇ ਨਾਲ ਮੀਟਿੰਗ ਕਰ ਸਕਦੇ ਹਾਂ?
ਹਾਂ,
ਜੇ ਮੰਨ ਲਓ ਸੀਐਮ ਦੀ ਦੇ ਅਧਿਕਾਰੀ ਨਹੀਂ ਮੰਨਦੇ ਤਾਂ ਹੋਰ ਕਿਹਦੀ ਅਧਿਕਾਰੀ ਮੰਨਣਗੇ? ਸਾਨੂੰ ਸਾਡੇ ਪ੍ਰਸ਼ਾਸਨ ਉਹਦੇ ਨਾਲ ਮੀਟਿੰਗ ਕਰਾ ਦੇਵੇ।
ਵੇ ਸਾਡੇ ਸਾਨੂੰ ਯਕੀਨ ਨਹੀਂ ਆ ਰਿਹਾ ਤੁਹਾਡੀ ਗੱਲ ਦਾ ਵੀ ਐ ਹੋ ਸਕਦਾ ਵੀ ਮੁੱਖ ਮੰਤਰੀ ਦੀ ਕੋਈ ਅਫਸਰ ਨਾ ਮੰਨ ਰਿਹਾ ਹੋਵੇ।
ਮੀਡੀਆ 'ਚ ਆ ਜੀ ਸਾਰਾ ਕੁਝ। ਮੰਨ ਲਓ ਹੁਣ ਜਿੰਨੀਆਂ ਮੀਟਿੰਗਾਂ ਹੁੰਦੀਆਂ ਉਹਦੀਆਂ ਅਸੀਂ ਮੰਨ ਲਓ ਮੀਡੀਆ 'ਚ ਦਿੰਨੇ ਆ, ਅਸੀਂ ਪ੍ਰੈਸ ਨੋਟ ਲੱਗਦੇ ਆ, ਮੀਟਿੰਗਾਂ ਹੁੰਦੀਆਂ, ਪ੍ਰਸ਼ਾਸਨ ਮੀਟਿੰਗ ਕਰਾਉਂਦਾ।
ਤੇ ਜੇ ਮੁੱਖ ਮੰਤਰੀ ਦੀ ਨਹੀਂ ਮੰਨ ਰਹੇ ਫਿਰ ਤਾਂ ਮੁੱਖ ਮੰਤਰੀ ਵੀ ਫਿਰ ਕਾਹਦੇ ਮੁੱਖ ਮੰਤਰੀ ਨੇ?
ਪ੍ਰਸ਼ਾਸਨ ਮੁੱਖ ਮੰਤਰੀ ਤੋਂ ਵੱਡਾ ਕਹਿ ਸਕਦੇ ਆ ਵੀ ਜਿਹੜੇ ਸਿਵਲ ਦੇ ਅਧਿਕਾਰੀ ਬੈਠੇ ਆ ਉਹ ਵੀ ਮੁੱਖ ਮੰਤਰੀ ਨੂੰ ਵੀ ਸਾਈਡ ਲਾਈਨ ਕਰਕੇ ਜਾ ਰਹੇ ਆ, ਉਹ ਪਤਾ ਨਹੀਂ ਕੌਣ ਉਹਨਾਂ ਦੇ ਕੌਣ ਕੰਮ ਕਰ ਰਿਹਾ। ਅਸੀਂ ਤਾਂ ਕਹਿੰਦੇ ਅਸੀਂ ਤਾਂ ਕਹਿੰਦੇ ਵੀ ਜਿਹੜਾ ਬੰਦਾ ਉਹਨਾਂ ਤੋਂ ਹੋਰ ਕੋਈ ਕੰਮ ਕਰ ਰਿਹਾ, ਜੇ ਕੋਈ ਲੱਗਦਾ ਵੀ ਜਿਹਦੀ ਮੰਨਦੇ ਸਾਨੂੰ ਉਹਦੀ ਮੀਟਿੰਗ ਕਰਾ ਦਿਓ। ਜੇ ਸੁਪਰੀਮ ਕੋਰਟ ਦੀ ਵੀ ਪੰਜਾਬ ਸਰਕਾਰ ਮੰਨਣ ਨੂੰ ਤਿਆਰ ਨਹੀਂ ਹੈ, ਪੰਜਾਬ ਦੇ ਸਿਵਲ ਅਧਿਕਾਰੀ ਪ੍ਰਸ਼ਾਸਨ ਮੰਨਣ ਨੂੰ ਤਿਆਰ ਨਹੀਂ, ਤਾਂ ਫਿਰ ਹੋਰ ਕਿਹਦੀ ਮੰਨਣਗੇ?
ਹੂੰ ਫਿਰ ਤਾਂ ਕੋਈ ਜਾਣੀ ਕਿ ਹੋਰ ਪਾਵਰਫੁੱਲ ਬੰਦਾ ਹੋਊਗਾ।
ਹੋ ਸਕਦਾ ਜੀ, ਇਹੀ ਹੈ, ਇਹੀ ਕਹਿ ਸਕਦੇ ਆ ਵੀ ਆਪਣੀ ਸਟੇਟ ਦਾ ਹੈੱਡ ਆ ਜਿਹੜੇ, ਜੇਕਰ ਉਹਦੀ ਨਹੀਂ ਸਿਵਲ ਅਧਿਕਾਰੀ ਮੰਨਦੇ, ਜੋ ਅੱਜ ਤੱਕ ਨਹੀਂ ਹੋਇਆ।
ਹੂੰ ਹਾਂ,
ਜੇਕਰ ਮੰਨ ਲਓ ਪੁਰਾਣੇ ਸਮੇਂ 'ਚ ਗੱਲ ਕਰਦੇ ਹਾਂ ਆਪਾਂ ਵੀ ਜੇ ਆਪਾਂ ਮਹਿਕਮੇ ਦੇ ਮੰਤਰੀ ਨੂੰ ਮਿਲ ਲੈਂਦੇ ਸੀ ਤਾਂ ਉਹ ਮਹਿਕਮੇ ਦੇ ਮੰਤਰੀ ਜੇ ਮੰਨ ਲਓ ਉੱਥੇ ਹਾਮੀ ਭਰਦਾ ਸੀ ਤਾਂ ਉਹ ਕੰਮ ਜਿਹੜਾ ਉਹ ਅਧਿਕਾਰੀ ਕਰਦੇ ਸੀ।
ਜੀ।
ਹੁਣ ਤਾਂ ਅਸੀਂ ਅਨੇਕਾਂ ਮੀਟਿੰਗਾਂ ਮਹਿਕਮੇ ਦੇ ਮੰਤਰੀ ਤੋਂ ਛੱਡ ਕੇ, ਤੁਸੀਂ ਵੇਖੋ ਵਿੱਤ ਮੰਤਰੀ ਨੂੰ ਛੱਡ ਕੇ, ਸਿੱਖਿਆ ਮੰਤਰੀ ਨੂੰ ਛੱਡ ਕੇ ਸੀਐਮ ਨਾਲ ਵੀ ਕਰ ਚੁੱਕੇ ਹਾਂ। ਸਾਡਾ ਮੁੱਦਾ ਅਸਲ 'ਚ ਕੀ ਹੈ ਕਿ ਸਤਾਰਾਂ ਜੁਲਾਈ ਵੀਹ ਨੂੰ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਮਨਪ੍ਰੀਤ ਬਾਦਲ ਨੇ ਇੱਕ, ਉਸ ਟਾਈਮ ਕੋਵਿਡ ਚੱਲ ਰਿਹਾ ਸੀ, ਕੋਵਿਡ ਦੇ ਦੌਰਾਨ ਵੀ ਇੱਕ ਫੈਸਲਾ ਲਿਆ ਕਿ ਇਹਨਾਂ ਤੇ ਸੈਂਟਰ ਪੇ ਸਕੇਲ ਲਾਗੂ ਹੋਣਗੇ ਜਿਹੜੇ ਇਹ ਤੋਂ ਬਾਅਦ ਮੁਲਾਜ਼ਮ ਭਰਤੀ ਹੋਣਗੇ।
ਹੂੰ
ਤਾਂ ਉਹਦੇ ਨਾਲ ਕੀ ਆ, ਸਾਡੀਆਂ ਤਨਖਾਹਾਂ ਵੀਹ ਵੀਹ ਪੱਚੀ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਘਟ ਗਈਆਂ ਆਮ ਰੈਗੂਲਰ ਮੁਲਾਜ਼ਮਾਂ ਨਾਲੋਂ, ਜਦੋਂ ਕਿ ਅਸੀਂ ਸੇਮ ਸਾਰਾ ਕੁਝ ਉਹੀ ਪ੍ਰੋਸੈਸ ਪੂਰਾ ਕਰਕੇ ਆਏ ਹਾਂ।
ਹੂੰ
ਹੁਣ ਲੋਕ ਕਹਿ ਦਿੰਦੇ ਆ, ਆਮ ਤੌਰ ਤੇ ਤੁਹਾਡੇ ਸੋਸ਼ਲ ਮੀਡੀਆ ਤੇ ਥੱਲੇ ਵੀ ਕਮੈਂਟ ਸੁਣਨ ਨੂੰ ਮਿਲਣਗੇ ਕਿ ਇਹਨਾਂ ਦੀਆਂ ਤਨਖਾਹਾਂ ਬਹੁਤ ਆ, ਉਹ ਭਾਵੇਂ I T cell ਵਾਲੇ ਹੋਣ, ਭਾਵੇਂ ਵੈਸੇ ਬੁੱਧੀਜੀਵੀ ਜਿਹਨੂੰ ਆਪਾਂ ਵਰਗ ਅੱਜ ਕੱਲ੍ਹ ਨਵਾਂ ਨਵਾਂ ਬੁੱਧੀਜੀਵੀ ਵਰਗ ਆਪਾਂ ਕਹਿ ਸਕਦੇ, ਉਹ ਵੀ ਕਮੈਂਟ ਥੱਲੇ ਕਰਦਾ।
ਹੂੰ ਹੂੰ ਨਹੀਂ, ਅਸੀਂ ਵੀ ਸਵਾਲ ਕਰ ਦਿੰਦੇ ਆ ਵੀ ਤੁਹਾਡੀ ਤਨਖਾਹ ਬਹੁਤ ਹੈ। ਹਾਂ ਹਾਂ ਹਾਂ
ਪਰ ਉਹਨਾਂ ਨੂੰ ਸੋਚਣ ਦੀ ਲੋੜ ਆ, ਸਮਝਣ ਦੀ ਲੋੜ ਆ ਕਿ ਇਹ ਸਾਡੀ ਲੜਾਈ ਨਹੀਂ ਆ, ਇਹ ਤੁਹਾਡੇ ਆਉਣ ਵਾਲੇ ਬੱਚੇ, ਜਿਹੜੇ ਬੱਚੇ ਆ ਜਿਨ੍ਹਾਂ ਨੇ ਨੌਕਰੀਆਂ 'ਚ ਆਉਣਾ, ਉਹਨਾਂ ਦੀ ਲੜਾਈ ਹੈ, ਇਕੱਲੇ ਅਧਿਆਪਕਾਂ ਦੀ ਲੜਾਈ ਨਹੀਂ ਆ।
ਹਾਂ ਜੀ ਜੀ ਜੀ
ਇਹ ਪਟਵਾਰੀਆਂ ਦੀ ਲੜਾਈ ਹੈ, ਇਹ ਡੀਸੀ ਦਫ਼ਤਰ ਦੇ ਕਰਮਚਾਰੀਆਂ ਦੀ ਲੜਾਈ ਹੈ, ਇਹ ਪੁਲਿਸ ਮੁਲਾਜ਼ਮਾਂ ਦੀ ਲੜਾਈ ਆ।
ਹੂੰ
ਸਰਕਾਰ ਹਰੇਕ ਰੌਲਾ ਪਾਉਂਦੀ ਆ ਕਿ ਪ੍ਰਸ਼ਾਸਨ ਜਿਹੜੀ ਡੀਲਿੰਗ ਆ, ਉਹ ਕਰਪਸ਼ਨ ਆ ਜਿਹੜੀ ਜਿਹੜੀ ਡੀਲਿੰਗ ਬੰਦੇ ਨਾਲ ਕਰਦੇ ਆ, ਉਹ ਬੰਦ ਹੋਣੀ ਚਾਹੀਦੀ ਆ।
ਹਾਂਜੀ।
ਕਰਪਸ਼ਨ ਬੰਦ ਹੋਊਗੀ ਕਿਵੇਂ? ਮੰਨ ਲਓ ਜੇ ਪਟਵਾਰੀ ਆ, ਡੀਸੀ ਦਫ਼ਤਰ ਦਾ ਮੁਲਾਜ਼ਮ ਆ ਤੇ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਪਬਲਿਕ ਦੀ ਸਿੱਧੀ ਡੀਲਿੰਗ ਇਹਨਾਂ ਨਾਲ ਆ। ਇਹਨਾਂ ਦੀ ਤਨਖਾਹ ਮੰਨ ਲਓ ਸਤਾਰਾਂ ਅਠਾਰਾਂ ਹਜ਼ਾਰ ਰੁਪਈਏ ਪ੍ਰਤੀ ਮਹੀਨਾ, ਜੋ ਇੱਕ ਪ੍ਰਾਈਵੇਟ ਤੌਰ ਤੇ ਵੀ ਬੰਦਾ ਮੰਨ ਲਓ ਤਨਖਾਹ ਇਦੋਂ ਵੱਧ ਕਮਾ ਲੈਂਦਾ ਜੇ ਕੋਈ ਆਪਦਾ ਕੰਮ ਵੀ ਕਰਦਾ ਤਾਂ। ਤਾਂ ਜੇਕਰ ਉਹ ਪੂਰੀ ਉਹਨਾਂ ਦੇ ਦੂਜਿਆਂ ਬਰਾਬਰ ਤਨਖਾਹ ਨਹੀਂ ਲੈਂਦਾ ਹੋਊਗਾ ਤਾਂ ਉਹ ਫਿਰ ਕਿਵੇਂ ਗੁਜ਼ਾਰਾ ਕਰੂਗਾ? ਉਹਦੀ ਮੰਨ ਲਓ ਜੇ ਪੰਜਾਬ ਪੁਲਿਸ ਦਾ ਇੱਕ ਬੰਦਾ, ਸਾਡੀ ਇਲੈਕਸ਼ਨ ਡਿਊਟੀ ਲੱਗਦੀ ਆ, ਉਹ ਨਾਲ ਮੇਰੇ ਮੁੰਡਾ ਨਵਾਂ ਭਰਤੀ ਸੀ, ਉਹ ਕਹਿੰਦਾ ਬਾਈ ਜੀ ਮੇਰਾ ਪੰਜਵਾਂ ਦਿਨ ਆ ਤੇ ਤੇਰ੍ਹਵਾਂ ਜ਼ਿਲ੍ਹਾ, ਪੰਜਾਂ ਦਿਨਾਂ ਜਿਹੜਾ ਬੰਦਾ ਤੇਰ੍ਹਵੇਂ ਜ਼ਿਲ੍ਹੇ 'ਚ ਕੰਮ ਕਰਕੇ ਆਇਆ ਤੇ ਉੱਨੀ ਹਜ਼ਾਰ ਤਨਖਾਹ ਨਾਲ ਉਹ ਕਿਵੇਂ ਗੁਜ਼ਾਰਾ ਕਰੂਗਾ?
ਹਾਂ।
ਇਹ ਸੋਚਣ ਦੀ ਲੋੜ ਆ ਵੀ ਜਿਹੜੇ ਕਮੈਂਟ ਕਰਦੇ ਆ, ਗੱਲਾਂ ਕਰਦੇ ਆ ਵੀ ਇਹਨਾਂ ਦੀਆਂ ਬਹੁਤ ਜ਼ਿਆਦਾ ਤਨਖਾਹਾਂ, ਅਸੀਂ ਕੋਈ ਵੱਖਰਾ ਨਹੀਂ ਮੰਗ ਰਹੇ। ਅਸੀਂ ਇਹਨਾਂ ਨੇ ਤਾਂ ਪੁਰਾਣੀ ਪੈਨਸ਼ਨ ਦੇਣ ਦੀ ਗੱਲ ਕੀਤੀ ਸੀ।
ਹੂੰ ਹੂੰ
ਜਿਹੜੇ ਸਾਡੇ ਐਨ ਪੀ ਐਸ ਵਾਲੇ ਮੁਲਾਜ਼ਮ ਜਿਹੜੇ ਆ ਉਹ ਰਿਟਾਇਰ ਹੁੰਦੇ ਆ, ਉਹਨਾਂ ਦੀ ਪੈਨਸ਼ਨ ਤੁਸੀਂ ਹੈਰਾਨ ਰਹਿ ਜਾਓਗੇ ਜਾਣ ਕੇ ਗਿਆਰਾਂ ਸੌ ਰੁਪਈਆ, ਬਾਰਾਂ ਸੌ ਰੁਪਈਆ, ਤੇਰਾਂ ਸੌ ਰੁਪਈਆ।
ਹੂੰ ਹਾਂ,
ਤੇ ਗਿਆਰਾਂ ਸੌ ਰੁਪਈਆ ਤਾਂ ਅੱਜ ਕੱਲ੍ਹ ਡਾਕਟਰ ਦੀ ਫੀਸ ਆ।
ਨਹੀਂ, ਉਹਦੇ 'ਚ ਇੱਕ ਇਹ ਵੀ ਸਵਾਲ ਆ, ਜਿਵੇਂ ਅਸੀਂ ਤੁਹਾਨੂੰ ਕਹਿ ਰਹੇ ਸੀ, ਆਪਣੀ ਆਫ ਰਿਕਾਰਡ ਵੀ ਗੱਲ ਹੋਈ ਵੀ ਤੁਹਾਡੀ ਤਨਖਾਹ ਬਹੁਤ ਜ਼ਿਆਦਾ, ਪਰ ਸਾਡਾ ਜਿਹੜਾ ਨਜ਼ਰੀਆ ਹੈਗਾ ਉਹ ਅਸੀਂ ਤਾਂ ਕਹਿ ਰਹੇ ਹਾਂ ਵੀ ਖਜ਼ਾਨਾ ਦਾ ਅੱਗੇ ਮਤਲਬ ਆਪਾਂ ਕਹਿ ਦਈਏ ਵੀ ਕਰਜ਼ੇ ਨਾਲ ਨੱਕੋ ਨੱਕ ਭਰਿਆ ਵਾਗਾ, ਵੀ ਵੀ ਚਲੋ ਉਧਰ ਸਰਕਾਰ ਨੂੰ ਤਾਂ ਕੋਈ ਸੰਗ ਆ ਹੀ ਨਹੀਂ ਰਹੀ, ਵੀ ਤੁਸੀਂ ਮਾੜਾ ਮੋਟਾ ਕੋਈ ਬਈ ਦੇਖ ਲਓ ਵੀ ਇਹ ਵੀ ਆਪਣੇ ਭਵਿੱਖ ਦਾ ਸਵਾਲ ਆ। ਅਸੀਂ ਤਾਂ ਉਹ ਬੇਨਤੀ ਕਰ ਰਹੇ ਹਾਂ ਤੁਹਾਨੂੰ ਵੀ ਤੁਸੀਂ ਵੀ ਦੇਖ ਲਓ ਮਾੜਾ ਜਿਹਾ।
ਅਸੀਂ ਅਸੀਂ ਪੰਜਾਬ ਦੀ ਸਰਕਾਰ ਦਾ ਕਿਹੜਾ ਮੰਤਰੀ ਕਦੋਂ ਮੁੱਖ ਮੰਤਰੀ ਕਹਿੰਦਾ ਕਿ ਖਜ਼ਾਨਾ ਖਾਲੀ ਆ?
ਹਾਂ ਹਾਂ,
ਮੁੱਖ ਮੰਤਰੀ ਤਾਂ ਕਹਿੰਦੇ ਖਜ਼ਾਨਾ ਭਰਿਆ ਨੱਕੋ ਨੱਕ। ਉਹ ਤਾਂ ਕਹਿੰਦੇ ਵੀ ਜਦੋਂ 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 ਨਹੀਂ ਨਹੀਂ ਆਪ ਜੇ ਮੰਨ ਲਓ ਸਟੇਟ ਦਾ ਜਿਹੜਾ ਹੈੱਡ ਆ, ਜੇ ਉਹ ਕਹਿ ਰਿਹਾ ਕਿ ਖਜ਼ਾਨਾ ਭਰਿਆ ਹੋਇਆ ਤਾਂ ਆਪਾਂ ਤਾਂ ਉਹਦੇ ਤੇ ਯਕੀਨ ਕਰਾਂਗੇ।
ਨਹੀਂ ਪਰ ਉਹ ਅਸਲ 'ਚ ਤਾਂ ਕਰਜ਼ੇ ਨਾਲ ਭਰਿਆ ਨਾ, ਜਿਹੜੀ ਰਿਐਲਿਟੀ ਆ। ਹਾਂ,
ਜਦੋਂ ਵਿੱਤ ਮੰਤਰੀ ਕਹਿ ਰਿਹਾ ਕਿ ਖਜ਼ਾਨਾ ਭਰਿਆ ਹੋਇਆ
ਨਹੀਂ ਅਸੀਂ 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 ਕਿਵੇਂ, ਮੈਂ ਇੱਥੇ ਤੁਹਾਨੂੰ ਨਹੀਂ, ਇੱਥੇ ਮੈਂ ਤੁਹਾਨੂੰ ਹਰਜਿੰਦਰ ਜੀ ਗਲਤ ਕਰ ਦਾਂਗਾ।
ਜੀ,
ਤੁਸੀਂ ਕਹਿ ਰਹੇ ਹੋ ਵੀ ਮੁੱਖ ਮੰਤਰੀ ਨਾਲ ਤੁਸੀਂ ਮੀਟਿੰਗ ਕਰੀ, ਅਫਸਰ ਉਹਨਾਂ ਦੀ ਮੰਨ ਨਹੀਂ ਰਹੇ, ਫਿਰ ਅਸੀਂ ਮੁੱਖ ਮੰਤਰੀ ਦੀ ਗੱਲ ਕਿਵੇਂ ਮੰਨੀਏ? ਜਦੋਂ ਉਹਨਾਂ ਨੂੰ ਮਤਲਬ ਫਿਰ ਅਫਸਰਾਂ ਨਹੀਂ ਸਹੀ ਡਾਟਾ ਦੇਣਾ ਵੀ ਖਜ਼ਾਨਾ ਭਰਿਆ ਕਿ ਖਾਲੀ ਹੈ, ਫਿਰ ਤਾਂ ਉਹਦਾ ਮਤਲਬ ਉਹ ਵੀ ਗਲਤ ਤੇ ਰਹੇ।
ਮੁੱਖ ਮੰਤਰੀ ਦੇ ਯਕੀਨ ਤਾਂ ਆਪਾਂ ਨੂੰ ਕਰਨਾ ਹੀ ਪਊਗਾ ਨਾ ਇਸ ਗੱਲ ਤੇ ਲੈ ਕੇ ਵੀ ਖਜ਼ਾਨਾ ਭਰਿਆ।
ਹਾਂ ਹੂੰ
ਜਦੋਂ ਮਨਪ੍ਰੀਤ ਬਾਦਲ ਜੀ ਕਹਿੰਦੇ ਸੀ ਕਿ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ, ਉਹ ਤਾਂ ਆਪਾਂ ਯਕੀਨ ਕਰ ਲੈਂਦੇ ਸੀ ਵੀ ਖਜ਼ਾਨਾ ਖਾਲੀ ਆ, ਤੇ ਲੋਕਾਂ ਨੇ ਪੀਪਾ ਦਾ ਮੁੱਦਾ ਕਰਤਾ, ਮੁਲਾਜ਼ਮਾਂ ਨੇ ਕਰਤਾ, ਆਮ ਲੋਕਾਂ ਨੇ ਕਰਤਾ।
ਹਾਂ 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 ਠੀਕ ਆ।
ਉਹ ਕਿਤੇ ਪੰਜਾਬ ਦੀ ਰਾਜਨੀਤੀ 'ਚ ਕਿਸੇ ਹਾਸ਼ੀਏ ਤੇ ਨਹੀਂ ਰਿਹਾ।
ਹਾਂ
ਇਹ ਤਾਂ ਕਹਿੰਦੇ ਖਜ਼ਾਨਾ ਭਰਿਆ, ਪਰ ਖਜ਼ਾਨੇ ਦਾ ਇਹਨਾਂ ਦਾ ਪਿੱਛੇ ਜੇ ਬਿਆਨ ਆਇਆ ਸੀ ਵੀ ਅਸੀਂ ਹੜ੍ਹ ਪੀੜਤ ਜਿਹੜੇ ਹੜ੍ਹਾਂ ਦੀ ਹੈਗੀ ਆ ਆਉਣ ਵਾਲੀ ਸਥਿਤੀ ਵਾਸਤੇ ਅਸੀਂ ਤਿਆਰ ਬੈਠੇ ਆ, ਅਸੀਂ ਕਿਉਂ ਮੰਡੀ ਮੰਗੀਏ ਸੈਂਟਰ ਤੋਂ ਫੰਡ। ਤੇ ਆਇਆ ਸੀ ਬਿਆਨ, ਤੁਸੀਂ ਵੀ ਸੁਣਿਆ ਹੋਣਾ ਨਾ।
ਹਾਂ, ਆਇਆ ਸੀ। ਹੂੰ ਜੀ ਜੀ ਜੀ
ਤਾਂ ਜੇ ਖਜ਼ਾਨਾ ਭਰਿਆ ਤਾਂ ਤਾਂ ਹੀ ਕਹਿ ਰਹੇ ਆ।
ਹੂੰ
ਜੇ ਅਸੀਂ ਤਾਂ ਉਹੀ ਖਜ਼ਾਨੇ ਚੋਂ ਕਹਿੰਦੇ ਵੀ ਜੇ ਖਜ਼ਾਨਾ ਭਰਿਆ ਤਾਂ ਉਹ ਚੋਂ ਕੁਛ ਸਾਨੂੰ ਵੀ ਕੋਈ ਬੂੰਦ ਡੇਕ ਦਿਓ
ਦੇਖੋ, ਤੁਸੀਂ ਤੁਸੀਂ ਜਿਹੜੀ ਪਦਵੀ ਤੇ ਬੈਠੇ ਹੋ, ਤੁਸੀਂ ਹੋ ਗੁਰੂ, ਤੁਸੀਂ ਬੱਚਿਆਂ ਨੂੰ ਪੜ੍ਹਾ ਰਹੇ ਹੋ।
ਜੀ।
ਹੁਣ ਗੁਰੂ ਨੂੰ ਬਹੁਤ ਗਿਆਨ ਹੁੰਦਾ ਹੈਗਾ, ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ, ਉਹਨੂੰ ਪਤਾ ਹੁੰਦਾ ਕਿਹੜਾ ਬੱਚਾ ਸ਼ਰਾਰਤੀ ਆ, ਕਿਹੜਾ ਨਕਲਚੀ ਆ, ਕਿਹੜਾ ਹੁਸ਼ਿਆਰ ਆ, ਤੁਹਾਨੂੰ ਸਾਰੀ ਗੱਲ ਦਾ ਪਤਾ, ਕਿਹੜਾ ਬੰਕ ਮਾਰਦਾ ਹੈਗਾ। ਤੇ ਤੁਹਾਨੂੰ ਇਹ ਵੀ ਫਿਰ ਹੁਣ ਪਤਾ ਹੋਣਾ ਚਾਹੀਦਾ ਵੀ ਪੰਜਾਬ ਦੇ ਵਿੱਚ ਕਿਹੜਾ ਸੱਚ ਬੋਲਦਾ, ਕਿਹੜਾ ਝੂਠ ਬੋਲਦਾ। ਹੁਣ ਤੁਸੀਂ ਤਾਂ ਮਤਲਬ ਅਸੀਂ ਤਾਂ ਉਹ ਬੇਨਤੀ ਕਰਦੇ ਹਾਂ ਵੀ ਜੇ ਥੋੜ੍ਹਾ ਜਿਹਾ ਤੁਸੀਂ ਵੀ ਹੌਲੀ ਚੱਲੋ, ਵੀ ਆਪਾਂ ਖਜ਼ਾਨੇ ਵਾਲੇ ਪਾਸੇ ਦੇਖ ਲਈਏ, ਵੀ ਤਰਸ ਖਾ ਲਈਏ ਮਾੜਾ ਜਿਹਾ, ਵੀ ਤੁਹਾਨੂੰ ਪਤਾ ਹੀ ਆ ਅਸਲੀਅਤ।
ਨਹੀਂ, ਅਸੀਂ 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 ਹੌਲੀ ਚੱਲ ਰਹੇ ਹਾਂ ਜੀ। ਅਸੀਂ ਤਾਂ ਅਸੀਂ ਕੋਈ ਵੱਖਰੀ ਚੀਜ਼ ਨਹੀਂ ਮੰਗ ਰਹੇ।
ਹਾਂ ਹਾਂ
ਜੋ ਇਹਨਾਂ ਨੇ ਆਪਦੇ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਸੀਗੇ, ਚੋਣ ਮੈਨੀਫੈਸਟੋ 'ਚ ਜੋ ਵਾਅਦੇ ਕੀਤੇ ਸੀ ਉਹਨਾਂ 'ਚੋਂ ਕੋਈ ਨਹੀਂ ਪੂਰਾ ਕੀਤਾ, ਮੁਲਾਜ਼ਮਾਂ ਨਾਲ ਕੋਈ ਨਹੀਂ ਪੂਰਾ ਕੀਤਾ।
ਹਾਂ, ਮੈਂ ਕਹਿੰਦਾ ਜੀ ਠੀਕ ਹੈ, ਪਰ ਜਦੋਂ ਮੈਂ ਕਹਿੰਦਾ ਜੀ ਜਮਾ ਠੀਕ ਹੈ, ਤੁਸੀਂ ਆਪਦੀ ਜਗ੍ਹਾ ਤੇ ਸਹੀ ਹੋ, ਤੁਹਾਡਾ ਧਰਨਾ ਵੀ ਸਹੀ ਆ, ਤੁਹਾਡੇ ਜਜ਼ਬਾਤ, ਤੁਸੀਂ ਸਾਰਾ ਕੁਝ ਫੁੱਲ ਨੰਬਰ ਲੈਂਦੇ ਹੋ, ਪਰ ਰੌਲਾ ਇਹ ਹੈ ਜਦੋਂ ਖਜ਼ਾਨੇ 'ਚ ਪੈਸੇ ਨਹੀਂ ਤੁਹਾਨੂੰ ਦੇਣਗੇ ਕਿੱਥੋਂ?
ਹਾਂ, ਖਜ਼ਾਨਾ ਪੈਸੇ ਦੇ ਭਰਨਾ ਕਿਹਨੇ ਆ? ਖਜ਼ਾਨਾ ਭਰਨਾ ਸਰਕਾਰ ਨੇ ਆ।
ਹਾਂ ਹੂੰ ਹਾਂ ਹੂੰ
ਮੁਫਤਖੋਰੀ ਬੰਦ ਕਰ ਦੇਣ। ਬਿਜਲੀ ਜਿਹੜੀ ਆ ਉਹ ਕਹਿੰਦੇ ਵੀ ਅਸੀਂ ਦੋ ਸੌ ਯੂਨਿਟਾਂ ਮਾਫ ਕੀਤੀਆਂ, ਉਹਦੀ ਯੂਨਿਟ ਰੇਟ ਘਟਾ ਦੇਣ।
ਹਾਂ
ਹਰੇਕ ਆਮ ਪਬਲਿਕ ਦਾ ਬੰਦਾ, ਗਰੀਬ ਅਮੀਰ, ਇਹ ਕਹਿੰਦਾ ਵੀ ਫ੍ਰੀ ਵਾਲਾ ਜਿਹੜਾ ਫ੍ਰੀ ਖੋਰੀ ਦਾ ਸਿਸਟਮ ਬੰਦ ਹੋਣਾ ਚਾਹੀਦਾ।
ਹਾਂ
ਰੋਡਵੇਜ ਬੱਸਾਂ ਕਮਾਈ ਕਿੱਥੋਂ ਆਉਣੀ ਆ?
ਹਾਂ।
ਉਹਨਾਂ ਬੱਸਾਂ ਤੋਂ ਆਉਣੀ ਆ ਨਾ। ਉਹ ਮਹਿਕਮਾ ਜਿਹੜਾ ਉੱਥੇ ਉਹਦਾ ਰੇਟ ਘਟਾ ਦੇਣ, ਟਿਕਟ ਦਾ ਰੇਟ ਘਟਾ ਦੇਣ, ਖਜ਼ਾਨਾ ਭਰਨਾ।
ਹੁਣ ਮੈਂ ਇਹੀ ਗੱਲ ਤੋਂ ਮੈਂ ਕਹਿਣਾ ਜੀ, ਆਹ ਦੇਖੋ ਹੁਣ ਤੁਸੀਂ ਗੁਰੂ ਹੋ, ਤੁਹਾਨੂੰ ਸਾਰੀ ਗੱਲ ਪਤਾ ਹੈਗੀ।
ਹੂੰ
ਹੁਣ ਜਦੋਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਤੁਸੀਂ ਆਪਦੀ ਡਿਮਾਂਡ ਤਾਂ ਰੱਖ ਰਹੇ ਹੋ ਵੀ ਸਾਡਾ ਪੇ ਸਕੇਲ ਲਾਗੂ ਕੀਤਾ ਜਾਵੇ, ਸਾਡਾ ਵਧਾਇਆ ਜਾਵੇ, ਵੀ ਨਾਲ ਕੀ ਤੁਸੀਂ ਇਹ ਵੀ ਮੰਗ ਰੱਖਦੇ ਹੋ ਵੀ ਪੰਜਾਬ ਦਾ ਖਜ਼ਾਨਾ ਵੀ ਭਰਿਆ ਜਾਵੇ, ਤਾਂ ਆਹ ਵਾਲੀ ਚੀਜ਼ ਆ ਜਿਹੜੀ ਮੁਫਤਖੋਰੀ ਹੈ ਇਹਨੂੰ ਬੰਦ ਕੀਤਾ ਜਾਵੇ?
ਬਿਲਕੁਲ ਜੀ, ਸਾਡੀਆਂ ਸਬ ਕਮੇਟੀ ਨਾਲ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਉਹ ਸਾਨੂੰ ਕਹਿੰਦੇ ਜੀ ਸਾਡਾ ਫੰਡ ਰੋਕਿਆ ਹੋਇਆ, ਫ੍ਰੀ ਵਾਲੀ ਚੀਜ਼ ਲੈ ਗਈ।
ਹਾਂ। ਹੂੰ ਹੂੰ
ਅਸੀਂ ਵਿੱਤ ਮੰਤਰੀ ਨੂੰ ਕਿਹਾ ਇਹ ਚੀਜ਼ ਵੀ ਤੁਸੀਂ ਫ੍ਰੀ ਵਾਲੀ ਚੀਜ਼ਾਂ ਇਹ ਬੰਦ ਕਰੋ। ਕਹਿੰਦੇ ਜੀ ਪੁਰਾਣੀਆਂ ਸਰਕਾਰਾਂ ਨੇ ਸ਼ੁਰੂ ਕੀਤੀਆਂ।
ਹਾਂ
ਮੈਂ ਕਿਹਾ ਵੀ ਕੋਈ ਤਾਂ ਰੋਕੂਗਾ, ਕੋਈ ਤਾਂ ਪਹਿਲ ਕਦਮੀ ਕਰੂਗਾ ਤਾਂ ਫੇਰ ਹੀ ਚੀਜ਼ ਰੁਕੂਗੀ ਇਹ।
ਹਾਂ।
ਜੇ ਆਪਾਂ ਪਹਿਲ ਕਦਮੀ ਕਿਸੇ ਨੇ ਤਾਂ ਕਰਨੀ ਹੈ ਨਾ। ਜੇ ਮੰਨ ਲਓ ਤੁਸੀਂ ਕਹਿੰਦੇ ਵੀ ਅਸੀਂ ਨਵੇਂ ਆਏ ਆ, ਬਦਲ ਕੇ ਆਏ ਆ, ਜੇ ਜੇ ਇਹੋ ਜਿਹਾ ਕੋਈ ਸਟੈਪ ਆ ਕੇ ਲਊਗਾ ਤਾਂ ਜਿਹੜੇ ਆਮ ਲੋਕ ਆ, ਆਮ ਲੋਕ ਇਹ ਚੀਜ਼ ਨੂੰ ਜਿਹੜਾ ਉਹਨੂੰ ਸਰਾਹੁਣਗੇ ਵੀ ਇਹ ਚੀਜ਼ ਸਲਾਹੀ ਜਾਣਯੋਗ ਆ ਕਿ ਮੁਫਤਖੋਰੀ ਬੰਦ ਹੋ ਰਹੀ ਆ।
ਨਹੀਂ, ਤੁਹਾਡੇ ਸਾਹਮਣੇ ਵਿੱਤ ਮੰਤਰੀ ਨੇ ਕਿਹਾ ਵੀ ਮੁਫਤਖੋਰੀ ਵਾਲੀ ਚੀਜ਼ ਲੈ ਗਈ ਬਜਟ, ਇਹ ਕਹੇ ਆ।
ਬਿਲਕੁਲ ਬਿਲਕੁਲ ਉਹਨੇ ਕਿਹਾ ਸੀ। ਅਸੀਂ ਕਹਿੰਦੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਸਾਡੇ ਵਾਅਦੇ ਪੂਰੇ ਨਹੀਂ ਕੀਤੇ ਜੋ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ।
ਹੂੰ
ਕਹਿੰਦੇ ਅਸੀਂ ਦੋ ਸੌ ਯੂਨਿਟ ਮਾਫ ਮਾਫ ਕੀਤੀ ਹੋਈ ਆ, ਤਿੰਨ ਸੌ ਯੂਨਿਟ ਮਾਫ ਕੀਤੀ ਆ।
ਤਿੰਨ ਸੌ ਯੂਨਿਟ। ਹਾਂ ਹਾਂ ਹਾਂ
ਅਸੀਂ ਬੱਸਾਂ ਦਾ ਜਿਹੜਾ ਕਿਰਾਇਆ ਜੋ ਅਸੀਂ ਵਾਅਦਾ ਕੀਤਾ ਸੀ ਉਹ ਮਾਫ ਕੀਤਾ। ਅਸੀਂ ਕਿਹਾ ਵੀ ਤੁਹਾਨੂੰ ਅਸੀਂ ਕਦੋਂ ਕਿਹਾ ਸੀਗਾ ਵੀ ਤੁਸੀਂ ਜਿਹੜੀਆਂ ਗਰੰਟੀਆਂ ਜਿਹੜੀਆਂ ਉਹ ਮਾਫ ਕਰੋ, ਤੁਸੀਂ ਉਹ ਰੇਟ ਯੂਨਿਟ ਰੇਟ ਘਟਾ ਦਿਓ, ਤੁਸੀਂ ਬੱਸਾਂ ਦੇ ਕਿਰਾਏ ਜਿਹੜੇ ਆ ਉਹਨਾਂ ਨੂੰ ਜਿਹੜਾ ਹੈਗਾ ਘਟਾ ਦਿਓ, ਪਰ ਮੁਫਤਖੋਰੀ ਬੰਦ ਕਰੋ।
ਹਾਂ ਇਹ ਹਾਂ ਹਾਂ
ਜੇ ਮੁਫਤਖੋਰੀ ਬੰਦ ਕਰੋਗੇ ਤਾਂ ਆਪੇ ਹੀ ਖਜ਼ਾਨਾ ਭਰੂਗਾ।
ਹਾਂ
ਠੀਕ ਹੈ, ਜਿਹੜਾ ਪੈਸਾ ਇਸ਼ਤਿਹਾਰਬਾਜ਼ੀਆਂ ਤੇ ਲਟਾਇਆ ਜਾ ਰਿਹਾ, ਸਰਕਾਰ ਇਸ਼ਤਿਹਾਰਬਾਜ਼ੀਆਂ ਕਰ ਰਹੀ ਆ, ਬਾਹਰੋਂ ਸਟੇਟਾਂ ਚੋਂ ਜਿਹੜੇ ਲੋਕ ਆ ਕੇ ਕੰਮ ਕਰ ਰਹੇ ਆ,
ਮਤਲਬ ਜਿਹੜਾ ਲੋਕ ਲੋਕ ਡਿਮਾਂਡ ਰੱਖਦੇ ਆ, ਸੰਘਰਸ਼ੀ ਜਥੇਬੰਦੀਆਂ ਡਿਮਾਂਡ ਰੱਖਦੀਆਂ, ਉਹ ਨਹੀਂ ਪੂਰਾ ਕਰਨਾ, ਜਿਹੜਾ ਲੋਕ ਨਹੀਂ ਡਿਮਾਂਡ ਰੱਖਦੇ ਉਹ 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 ਦੇਈ ਜਾ ਰਹੇ ਆ।
ਦੇਈ ਜਾ ਰਹੇ।
ਹੂੰ ਫਿਰ ਹੁਣ ਅੱਗੇ ਤੋਂ ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਦੋ ਹਜ਼ਾਰ ਵੀਹ ਦੇ ਤਾਂ ਤੁਸੀਂ ਮਤਲਬ ਸਾਰਾ ਕੋਰਟ ਚੋਂ ਕੇਸ ਵੀ ਜਿੱਤਿਆ, ਸਾਰਾ ਕੁਝ ਕਰੀ ਬੈਠੇ ਹੋ, ਉਦੋਂ ਦਾ ਪਿਛਲੇ ਦੋ ਹਜ਼ਾਰ ਤੇਈ ਚ ਮਿਲੇ ਸੀ, ਦੋ ਸਾਲ ਤਾਂ ਆਪਾਂ ਨਹੀਂ ਹੋ ਕੇ ਮਿਲੇ, ਤੇ ਉਹਦਾ ਕੀ ਆਊਟਪੁੱਟ ਨਿਕਲਿਆ?
ਬਿਲਕੁਲ ਬਿਲਕੁਲ ਬਿਲਕੁਲ। ਆਊਟਪੁੱਟ ਕੋਈ ਨਹੀਂ ਨਿਕਲਿਆ ਜੀ। ਪਰਨਾਲਾ ਉੱਥੇ ਤੇ ਉੱਥੇ ਆ, ਮੀਟਿੰਗ 'ਚੋਂ ਹਰੇਕ ਵਾਰੀ ਨਵੀਂ ਮੀਟਿੰਗ ਨਿਕਲਦੀ ਆ।
ਹਾਂ
ਆਮ ਤੌਰ ਤੇ ਕੀ ਆ ਵੀ ਜਦੋਂ ਸੀਐਮ ਨਾਲ ਮੀਟਿੰਗ ਹੁੰਦੀ ਆ, ਬੜੇ ਉਤਸ਼ਾਹ ਨਾਲ ਚਾਹੀਦਾ ਕਿ ਮੁੱਖ ਮੰਤਰੀ ਨੇ ਸਾਨੂੰ ਅੱਜ ਇਹ ਚੀਜ਼ ਦਿੱਤੀ ਆ ਕਿ ਹਾਂ ਮੁੱਖ ਮੰਤਰੀ ਨੇ ਕਹਿਤਾ ਵੀ ਇਹ ਚੀਜ਼ ਪੂਰੀ ਹੋਊਗੀ, ਵੀ ਮੁੱਖ ਮੰਤਰੀ ਤੋਂ ਵੱਧ ਤਾਂ ਕਿਸੇ ਨੇ ਨਹੀਂ।
ਹਾਂ
ਉਹੀ ਮੁੱਖ ਮੰਤਰੀ ਆ ਜਿਹੜੇ ਸਾਡੇ ਧਰਨਿਆਂ 'ਚ ਆ ਕੇ ਕਹਿੰਦੇ ਰਹੇ ਵੀ ਤੁਹਾਡੀ ਮੰਗ ਜਾਇਜ਼ ਆ, ਉਹੀ ਸਾਡੇ ਬੈਨਰ ਫੜ ਫੜ ਕੇ ਕਹਿੰਦੇ ਰਹੇ ਪੁਰਾਣੀ ਪੈਨਸ਼ਨ ਤੁਹਾਨੂੰ ਮਿਲਣੀ ਚਾਹੀਦੀ, ਜ਼ਰੂਰੀ ਆ।
ਹੂੰ ਹੂੰ
ਪਰ ਨਿਕਲ ਕੇ ਕੁਝ ਵੀ ਨਹੀਂ ਆਇਆ, ਮੀਟਿੰਗ 'ਚੋਂ ਮੀਟਿੰਗ ਨਿਕਲਦੀ ਆ। ਅਸੀਂ ਲਗਾਤਾਰ ਇੱਕ ਸਤੰਬਰ ਤੋਂ ਇੱਥੇ ਪੱਕਾ ਧਰਨੇ ਤੇ ਬੈਠੇ ਆ ਆਪਦੀ ਮੰਗ ਨੂੰ ਲੈ ਕੇ ਡੀਪੀਆਈ ਦਫ਼ਤਰ ਦੇ ਸਾਹਮਣੇ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਹਰ।
ਸੋ ਕੋਈ ਰਿਟਰਨ ਰੋਟਨ ਨਹੀਂ ਦਿੰਦੇ ਮੁੱਖ ਮੰਤਰੀ ਦੇ, ਉਹ ਨਾਲ ਹੀ ਬੈਠੇ ਹੋ, ਕੋਈ ਉਹਨਾਂ ਦੇ ਅਫਸਰ ਜਾਂ ਕੋਈ ਸੈਕਟਰੀ ਕੋਈ ਰਿਟਰਨ ਰੋਟਨ ਨਹੀਂ ਦਿੰਦੇ ਕੋਈ ਚਿੱਠੀ ਚੁੱਠੀ?
ਨਹੀਂ, ਰਿਟਰਨ ਤਾਂ ਕੀ ਇਹਨਾਂ ਨੇ ਲਾਗੂ ਕਰਕੇ ਵਾਪਸ ਲੈਣ ਨੂੰ ਫਿਰਦੇ ਆ ਜੀ। ਸਾਨੂੰ ਲਾਗੂ ਕਰਤਾ, ਸੱਤਰ ਪਰਸੈਂਟ ਬੰਦਿਆਂ ਦੀਆਂ ਤਨਖਾਹਾਂ ਪੈ ਗਈਆਂ, ਹੁਣ ਉੱਤੇ ਇੱਕ ਨਵੀਂ ਚਿੱਠੀ ਕਰਤੀ ਇਹਨਾਂ ਤੇ ਆਹ ਲਾਗੂ ਹੋਣਾ ਬਣਦਾ, ਇਹਨਾਂ ਦਾ ਪੰਜਵਾਂ ਪੇ ਕਮਿਸ਼ਨ ਲਾਗੂ ਹੋਣਾ ਬਣਦਾ।
ਹਾਂ ਹਾਂ
ਜੇ ਪੰਜਵਾਂ ਲਾਗੂ ਹੁੰਦਾ ਤਾਂ ਅਸੀਂ ਜੋ ਪਹਿਲਾਂ ਲੈ ਰਹੇ ਹਾਂ ਉਦੋਂ ਵੀ ਘੱਟ ਜਾਂਗੇ ਚਾਰ ਚਾਰ ਹਜ਼ਾਰ। ਉਹ ਸਾਡੇ ਨੂੰ ਕੱਟ ਲਾ ਕੇ ਖਜ਼ਾਨਾ ਭਰਨ ਨੂੰ ਫਿਰਦੇ ਆ ਵੀ ਸਾਡੇ ਤੇ ਕੱਟ ਲਾ ਲਓ। ਉਹਨਾਂ ਨੂੰ ਲੱਗਦਾ ਮੁਲਾਜ਼ਮ ਵਿਹਲੇ ਆ।
ਨਹੀਂ ਤੁਸੀਂ ਹੁਣ ਜਦੋਂ ਜੀ ਜੀ
ਸਭ ਤੋਂ ਵੱਧ ਮਾਸਟਰ ਕੰਮ ਕਰਦਾ, ਭਾਵੇਂ ਤੁਸੀਂ ਵੋਟਾਂ ਪਵਾਉਣੀਆਂ, ਵੋਟਾਂ ਕਟਾਉਣੀਆਂ, ਵੋਟਾਂ ਬਣਾਉਣੀਆਂ, ਇੱਥੋਂ ਤੱਕ ਕਿ ਹੁਣ ਹੜ੍ਹਾਂ ਆਏ ਆ, ਫਲੱਡ ਜਿਹੜੀ ਡਿਊਟੀ ਆ ਉਹ ਵੀ ਸਾਡੀ ਲੱਗੀ ਹੋਈ ਆ, ਇਲੈਕਸ਼ਨ ਸੈੱਲ 'ਚ ਸਾਡੀਆਂ ਡਿਊਟੀਆਂ।
ਮੰਨ ਲਓ ਅਸੀਂ ਸਵੇਰ ਤੋਂ ਕੰਮ ਸਾਡਾ ਸ਼ੁਰੂ ਹੋ ਜਾਂਦਾ, ਸਾਨੂੰ ਘਰੇ ਪਤਾ ਨਹੀਂ ਸਬਜ਼ੀ ਅਸੀਂ ਲਿਆਉਣੀ ਹੈ ਕਿ ਨਹੀਂ ਲਿਆਉਣੀ, ਪਰ ਸਕੂਲ ਅਸੀਂ ਆਲੂ, ਗੰਢੇ, ਟਮਾਟਰ ਸਾਰਾ ਕੁਝ ਅਸੀਂ ਲੈ ਕੇ ਆਉਣਾ, ਕਰਿਆਨਾ ਅਸੀਂ ਲੈ ਕੇ ਆਉਣਾ, ਮਿਡ ਡੇ ਮੀਲ ਅਸੀਂ ਚਲਾਉਣਾ।
ਹੂੰ ਹਾਂ, ਅੱਛਾ, ਹੂੰ
ਜੇ ਮੰਨ ਲਓ ਮਿਡ ਡੇ ਮੀਲ ਦਾ ਦੋ ਮਹੀਨੇ ਤਿੰਨ ਮਹੀਨੇ ਪੈਸੇ ਨਹੀਂ ਆਏ, ਆਮ ਤੌਰ ਤੇ ਲੇਟ ਹੋ ਜਾਂਦੇ ਆ, ਤਾਂ ਉਹ ਮਾਸਟਰ ਆਪਦੇ ਜੇਬ ਚੋਂ ਭਰਦਾ।
ਠੀਕ ਆ।
ਉਹ ਜਦੋਂ ਤਿੰਨ ਮਹੀਨੇ ਬਾਅਦ ਆਉਣਗੇ ਉਦੋਂ ਉਹਦੀ ਪੂਰਤੀ ਹੋਣੀ ਆ, ਓਨਾ ਟਾਈਮ ਉਹਨੇ ਕੰਮ ਕਰਨਾ। ਉਹ ਕਹਿੰਦੇ ਵੀ ਮੁਲਾਜ਼ਮ ਵਿਹਲੇ ਆ, ਜੇ ਮੰਨ ਲਓ ਕੰਮ ਹਰੇਕ ਤਰ੍ਹਾਂ ਦਾ ਲੈਣਾ ਤਾਂ ਸਾਨੂੰ ਤਨਖਾਹਾਂ ਵੀ ਪੂਰੀਆਂ ਦਿਓ, ਅਸੀਂ ਕੋਈ ਵੱਖਰਾ ਨਹੀਂ ਮੰਗਦੇ। ਜੋ ਚੋਣ ਮੈਨੀਫੈਸਟੋ 'ਚ ਕਿਹਾ ਸੀ ਅਸੀਂ ਉਹੀ ਮੰਗਦੇ ਆ। ਦੂਜਿਆਂ ਦੇ ਬਰਾਬਰ ਜੋ ਸਾਡੇ ਨਾਲ ਦੇ ਲੈ ਰਹੇ ਆ ਉਹਨਾਂ ਦੇ ਬਰਾਬਰ ਅਸੀਂ ਕਹਿੰਦੇ ਉਹ ਦੇ ਦਿਓ।
ਜੇ ਹੁਣ ਤੁਸੀਂ ਮੁੱਖ ਮੰਤਰੀ ਕੋਲੇ ਹੁਣ ਤੁਸੀਂ ਕਦੇ ਗਏ ਜਾਂ ਫਾਈਨਾਂਸ ਮਿਨਿਸਟਰ, ਤੁਸੀਂ ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਆਪਦੀ ਤਨਖਾਹ ਭਾਈ ਫਿਰ ਕਾਟ ਲਾ ਲਓ ਜੇ ਏਡੀ ਆ ਗੱਲ?
ਅਸੀਂ ਅਸੀਂ ਤਾਂ ਕਹਿੰਦੇ ਆ ਵੀ ਪੰਜਾਬ ਦੇ ਹਮਾਇਤੀ ਆ ਤੁਸੀਂ, ਪੰਜਾਬ ਦੇ ਹਿਤੈਸ਼ੀ ਆ ਜੀ।
ਹਾਂ,
ਇਹ ਕਹਿ ਕੇ ਆਏ ਸੀ ਵੀ ਅਸੀਂ ਪੰਜਾਬੀ ਜਿਹੜੇ ਆ ਪੰਜਾਬ ਨੂੰ ਬਦਲਣ ਆਏ ਆ, ਅਸੀਂ ਨਵਾਂ ਪੰਜਾਬ ਸਿਰਜਾਂਗੇ, ਅਸੀਂ ਇਨਕਲਾਬੀ ਆ, ਅਸੀਂ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਆਏ ਸੀਗੇ।
ਹੂੰ ਹਾਂ, ਕੱਟੜ ਇਮਾਨਦਾਰ। ਹਾਂ
ਤਾਂ ਜ਼ਿਆਦਾ ਕੁਝ ਮੈਨੂੰ ਲੱਗਦਾ ਕਹਿਣ ਦੀ ਲੋੜ ਨਹੀਂ ਹੈ, ਤੁਸੀਂ ਸਾਰਾ ਕੁਝ ਵੇਖ ਹੀ ਚੁੱਕੇ ਆ ਵੀ ਪੰਜਾਬ ਦਾ ਹਰੇਕ ਵਰਗ, ਭਾਵੇਂ ਬੇਰੁਜ਼ਗਾਰ ਆ, ਭਾਵੇਂ ਮੁਲਾਜ਼ਮ ਆ, ਭਾਵੇਂ ਕਿਸਾਨ ਆ, ਭਾਵੇਂ ਮਜ਼ਦੂਰ ਆ, ਸੜਕਾਂ ਤੇ ਆ।
ਹਾਂ, ਹੂੰ
ਕਿਸੇ ਦੀ ਕੋਈ ਸੁਣਵਾਈ ਨਹੀਂ ਆ, ਕੋਈ ਨਹੀਂ ਸੁਣ ਰਿਹਾ। ਕਿਸੇ ਕੋਲੇ ਕਿਸੇ ਕੋਲ ਐਮ ਐਲ ਏ ਕੋਲ ਜਾ ਵੜਦੇ ਆ, ਉਹ ਵੀ ਕਹਿੰਦੇ ਜੀ ਸਾਡੀ ਅਫਸਰਸ਼ਾਹੀ ਨੇ ਸਾਨੂੰ ਖਰਾਬ ਕੀਤਾ। ਸਾਡੇ ਸਵੇਰੇ ਕੋਈ ਸਾਥੀ ਐਮ ਐਲ ਏ ਨੂੰ ਅਸੀਂ ਮੰਗ ਪੱਤਰ ਦੇਣ ਦੀ ਮੁਹਿੰਮ ਚਲਾਈ ਹੋਈ ਆ, ਚਲੋ ਆਪਾਂ ਨਾਂ ਨਹੀਂ ਲਵਾਂਗੇ ਉਹਨਾਂ ਦਾ, ਉਹਨਾਂ ਕੋਲੇ ਗਏ ਸਾਥੀ, ਉਹ ਕਹਿੰਦੇ ਜੀ ਅਸੀਂ ਮੈਂ ਉੱਥੇ ਗਿਆ ਸੀਗਾ ਸਿੱਖਿਆ ਬੋਰਡ 'ਚ, ਥੋੜ੍ਹਾ ਧਰਨਾ ਮੈਨੂੰ ਪਤਾ ਚੱਲ ਰਿਹਾ।
ਹੂੰ
ਤਾਂ ਉਹਨਾਂ ਨੂੰ ਸਾਰੀ ਗੱਲ ਸਮਝ ਆਈ, ਕਹਿੰਦੇ ਯਾਰ ਵੀ ਤੁਹਾਡੀ ਮੰਗ ਜਾਇਜ਼ ਆ, ਤਾਂ ਸਾਡੀ ਜਿਹੜੀ ਅਫਸਰਸ਼ਾਹੀ ਸਾਨੂੰ ਖਰਾਬ ਕਰ ਰਹੀ ਹੈ, ਸਾਨੂੰ ਗਰਾਊਂਡ ਫੀਲਡ 'ਚੋਂ ਵੀ ਸਾਨੂੰ ਰਿਪੋਰਟਾਂ ਆ ਰਹੀਆਂ ਵੀ ਇਹ ਖਰਾਬ ਕਰ ਰਹੀ ਆ, ਅਸੀਂ ਇਹ ਗੱਲ ਮੁੱਖ ਮੰਤਰੀ ਕੋਲੇ ਰੱਖਾਂਗੇ।
ਨਹੀਂ ਫੇਰ ਤਾਂ ਕੋਈ ਮਤਲਬ ਕੋਈ ਹੋਰ ਪਾਵਰ ਚਲਾ ਰਹੀ ਹੈ ਪੰਜਾਬ ਨੂੰ, ਤੁਸੀਂ ਲੱਭੋ ਪਾਵਰ ਕਿਹੜੀ ਚਲਾ ਰਹੀ ਹੈ ਪੰਜਾਬ ਨੂੰ
ਅਸੀਂ ਕਹਿੰਦੇ ਆ ਵੀ ਜਿਹੜੇ ਸੈਂ ਮੰਨ ਲਓ ਸਟੇਟ ਦੀ ਜਿਹੜਾ ਹੈੱਡ ਆ ਉਹ ਭਗਵੰਤ ਮਾਨ ਜੀ ਆ, ਅਸੀਂ ਕਹਿੰਦੇ ਆ ਵੀ ਜੇਕਰ ਅਧਿਕਾਰੀ ਉਹਨਾਂ ਦੀ ਨਹੀਂ ਮੰਨਦੇ ਤਾਂ ਹੋਰ ਕਿਹਦੀ ਮੰਨਣਗੇ?
ਜੀ। ਹੂੰ ਕੋਈ ਸੁਪਰ ਸੀਐਮ ਵੀ ਹੋ ਸਕਦਾ ਹੈ।
ਹੋ ਸਕਦਾ ਅਸੀਂ ਅਸੀਂ ਕਹਿੰਦੇ ਜੇ ਜੇ ਮੰਨ ਲਓ ਅਸੀਂ ਤਾਂ ਅਪੀਲ ਕਰਦੇ ਆ, ਜੇ ਕੋਈ ਉਹਨਾਂ ਤੋਂ ਇਲਾਵਾ ਵੀ ਕੋਈ ਹੈਗਾ ਤਾਂ ਉਹ ਬੇਨਤੀ ਹੈ ਵੀ ਸਾਡੀਆਂ ਮੰਗਾਂ ਦਾ ਹੱਲ ਜ਼ਰੂਰ ਕਰੇ, ਪੰਜਾਬ ਦੀਆਂ ਅਨੇਕਾਂ ਮੰਗਾਂ।
ਹਾਂ, ਨਹੀਂ ਅਪੀਲ ਨਹੀਂ, ਚਲੋ ਸਾਡਾ ਚੈਨਲ ਤਾਂ ਉਹ ਦੇਖਦੇ ਨਹੀਂ, ਤੁਸੀਂ ਅਪੀਲ ਉਹਨਾਂ ਦੇ ਕੋਲੇ ਜਾ ਕੇ ਤੁਸੀਂ ਲੱਭੋ ਨਾ, ਮੁੱਖ ਮੰਤਰੀ ਸਾਹਿਬ ਨੂੰ ਹੀ ਪੁੱਛ ਲਓ ਵੀ ਤੁਹਾਡੇ ਤੋਂ ਤਾਂਹ ਵਾਲਾ ਬੰਦਾ ਕਿਹੜਾ, ਉਹਨੂੰ ਮਿਲਾ ਦਿਓ ਭਾਈ ਸਾਡੇ ਨਾਲ।
ਜੋ ਅੱਗੇ ਹੁਣ ਮੀਟਿੰਗਾਂ ਹੋਣਗੀਆਂ, ਅੱਗੇ ਪੁਰਾਣੀਆਂ ਗੱਲਾਂ ਦਾ ਹਿਸਾਬ ਕਿਤਾਬ ਲਵਾਂਗੇ ਭਾਈ ਵੀ ਹੁਣ ਤੱਕ ਤੁਸੀਂ ਆਹ ਚੀਜ਼ਾਂ ਸਾਨੂੰ ਪ੍ਰੋਸੀਡਿੰਗ ਸੀਗੀਆਂ ਤੁਹਾਡੀ ਪੁਰਾਣੀ ਮੀਟਿੰਗ ਦੀਆਂ, ਤਾਂ ਸਾਡਾ ਹੱਲ ਕਰੋ।
ਹਾਂ ਹਾਂ
ਜੇ ਅਧਿਕਾਰੀ ਨਹੀਂ ਕਰਦੇ ਉਹਨਾਂ ਤੁਸੀਂ ਕਾਰਵਾਈ ਕੀ ਕਰਦੇ ਆ? ਕਾਰਵਾਈ ਕਰੋ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ।
ਹੂੰ ਤੁਸੀਂ ਕਦੇ ਮਤਲਬ ਜੋ ਇਹਨਾਂ ਦਾ ਪਾਰਟੀ ਜਿੱਥੋਂ ਚੱਲਦੀ ਹੈ ਦਿੱਲੀ ਤੋਂ, ਉਹ ਬੰਦਿਆਂ ਨਾਲ ਕਦੇ ਮਿਲੇ ਹੋ, ਅਰਵਿੰਦ ਕੇਜਰੀਵਾਲ ਨਾਲ ਜਾਂ ਹੋਰ?
ਨਹੀਂ, ਉਹਨਾਂ ਨੂੰ ਅਸੀਂ ਮਿਲੇ ਨਹੀਂ। ਅਸੀਂ ਤਾਂ ਕਹਿੰਦੇ ਆ ਵੀ ਜੇ ਉਹਨਾਂ ਨੇ ਹੱਲ ਕਰਨਾ ਤਾਂ ਉਹਨਾਂ ਨੂੰ ਮਿਲਾ ਦਿਓ। ਅਸੀਂ ਤਾਂ ਮਨੀਸ਼ ਸਿਸੋਦੀਆ ਇੱਕ ਦਿਨ ਮੋਗੇ ਕੋਈ ਜਿੰਮ ਦਾ ਉਦਘਾਟਨ ਕਰਨ ਆਏ ਸੀਗੇ, ਤਾਂ ਉੱਥੇ ਅਸੀਂ ਮਿਲੇ ਸੀਗੇ।
ਹਾਂ,
ਉਹਨਾਂ ਨੂੰ ਅਸੀਂ ਅਪੀਲ ਕੀਤੀ ਸੀ ਵੀ ਸਾਡਾ ਅਸੀਂ ਸੁਪਰੀਮ ਕੋਰਟ ਤੋਂ ਵੀ ਜਿੱਤ ਲਿਆ, ਵੀ ਸਾਨੂੰ ਸੁਪਰੀਮ ਕੋਰਟ ਦੇ ਜਿਹੜੇ ਦਿੱਤੇ ਹੋਏ ਹੱਕ ਆ ਉਹ ਵੀ ਤੁਹਾਡੀ ਸਰਕਾਰ ਨਹੀਂ ਦੇ ਰਹੀ। ਤਾਂ ਉਹਨਾਂ ਨੇ ਇਹ ਭਰੋਸਾ ਦਿੱਤਾ ਸੀ ਕਿ ਮੈਂ ਵਿੱਤ ਮੰਤਰੀ ਨਾਲ ਇਸ ਬਾਰੇ ਗੱਲ ਕਰੂੰਗਾ ਤੇ ਮੈਂ ਲਿਖ ਕੇ ਭੇਜੂੰਗਾ, ਬਟ ਉਸ ਤੋਂ ਬਾਅਦ ਨਾ ਹੀ ਕਦੇ ਅਸੀਂ ਮਿਲੇ ਆ। ਅਸੀਂ ਤਾਂ ਨੇ ਵੀ ਜੇ ਭਾਈ ਉਹਨਾਂ ਦਾ ਉਹ ਹੱਲ ਕਰ ਸਕਦੇ ਸਾਨੂੰ ਉਹਨਾਂ ਨੂੰ ਮਿਲਾ ਦਿਓ, ਸਾਡਾ ਮਸਲਾ ਤਾਂ ਹੱਲ ਕਰੋ।
ਹੂੰ ਹੂੰ।
ਹੂੰ ਹੁਣ ਫਿਰ ਅੱਗੇ ਤੁਸੀਂ ਕੀ ਕਰਨ ਜਾ ਰਹੇ ਹੋ ਜੇ ਨਹੀਂ ਹੁਣ ਮਸਲਾ ਹੱਲ?
ਸਾਡਾ ਪੱਕਾ ਧਰਨਾ ਚੱਲ ਰਿਹਾ ਜੀ ਇੱਕ ਤਰੀਕ ਤੋਂ, ਇੱਕ ਸਤੰਬਰ ਤੋਂ ਲਗਾਤਾਰ।
ਹੂੰ
ਅਸੀਂ ਚੌਵੀ ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਭਰਾਤਰੀ ਜਥੇਬੰਦੀਆਂ ਸਹਿਯੋਗ ਨਾਲ ਅਸੀਂ ਚੰਡੀਗੜ੍ਹ ਵੱਲ ਨੂੰ ਕੂਚ ਕਰਨ ਜਾ ਰਹੇ ਹਾਂ।
ਤੇ ਉਹ ਤਾਂ ਫਿਰ ਤੁਹਾਨੂੰ ਪਹਿਲਾਂ ਹੀ ਇਹਨਾਂ ਨੇ ਕਰ ਲੈਣਾ ਡਿਟੇਨ ਵਗੈਰਾ ਜਾਂ ਹੋਰ।
ਕੋਈ ਨਹੀਂ, ਪਹਿਲੀ ਵਾਰੀ ਨਹੀਂ ਹੋਇਆ ਪੰਜਾਬ 'ਚ ਜੀ। ਪੰਜਾਬ ਦੇ ਲੋਕ ਇਹੋ ਜਿਹੇ ਵੀ ਜੋ ਸਪਰਿੰਗ ਵਾਂਗੂ ਜਿੰਨਾ ਕਿਸੇ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ, ਉਹ ਇੰਨਾ ਉਹਨੇ ਉੱਠਦੇ। ਇਹੋ ਜਿਹਾ ਜਿਹੜਾ ਸੰਘਰਸ਼ ਚੱਲ ਰਿਹਾ, ਇਹੋ ਜਿਹਾ ਵਿਦਰੋਹ ਚੱਲ ਰਿਹਾ ਪੰਜਾਬ 'ਚ, ਇਹਨਾਂ ਦੇ ਜਿਹੜੇ ਆ ਉਹ ਵਖੀਏ ਉਧੇੜ ਦੇਣਗੇ ਲੋਕ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ 'ਚ।
ਹੂੰ ਆ ਆ ਚੌਵੀ ਨੂੰ ਤੁਸੀਂ ਕਰ ਰਹੇ ਹੋ।
ਬਿਲਕੁਲ ਜੀ।
ਹੂੰ ਹੁਣ ਜਿਹੜੇ ਹੋਰ ਆ ਆਪੋਜੀਸ਼ਨ ਪਾਰਟੀਆਂ, ਕਾਂਗਰਸ ਕਾਂਗਰਸ ਵੇਲੇ ਤਾਂ ਤੁਹਾਡਾ ਆਈ ਸੀਗਾ, ਅਕਾਲੀ ਦਲ, ਬੀਜੇਪੀ, ਉਹਨਾਂ ਨਾਲ ਮਿਲ ਰਹੇ ਹੋ ਤੁਸੀਂ, ਉਹ ਕੀ ਕਹਿੰਦੇ ਆ?
ਨਹੀਂ, ਉਹਨਾਂ ਨੂੰ ਅਸੀਂ ਨਹੀਂ ਮਿਲੇ ਜੀ। ਅਸੀਂ ਉਹਨਾਂ ਤੱਕ ਜਿਹੜੇ ਅਸੀਂ ਡਿਊਟੀ ਲਾਈ ਆ ਆਪਦੇ ਆਪਦੇ ਜਿਹੜੇ ਅਧਿਆਪਕ ਜਥੇਬੰਦੀ ਦੇ ਸਾਡੇ ਜਿਹੜੇ ਜ਼ਿਲ੍ਹੇਵਾਰ ਆ, ਉਹਨਾਂ ਨੂੰ ਕਿਹਾ ਵੀ ਜਿਹੜਾ ਤੁਹਾਡਾ ਵਿਧਾਇਕ ਆ ਹਲਕੇ ਦਾ, ਉਹਨਾਂ ਤੱਕ ਤੁਸੀਂ ਪਹੁੰਚ ਕਰੋ।
ਹੂੰ
ਸਾਡੀ ਆਵਾਜ਼ ਜਿਹੜੀ ਹੈ ਸੁਖਪਾਲ ਖਹਿਰਾ ਜੀ ਆ, ਉਹਨਾਂ ਨੇ ਉਠਾਈ ਸੀਗੀ। ਉਹ ਧਰਨੇ 'ਚ ਵੀ ਪਿੱਛੇ ਜੇ ਆਏ ਸੀ, ਉਹਨਾਂ ਨੇ ਟਵੀਟ ਵੀ ਕੀਤਾ ਸੀਗਾ ਆਪਦਾ। ਤਾਂ ਉਸ ਤੋਂ ਇਲਾਵਾ ਅਸੀਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਮਿਲੇ ਸੀ। ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਇਹ ਚੀਜ਼ ਜਿਹੜੀ ਆ ਅਸੀਂ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ ਅੱਗੇ ਉੱਥੇ ਉਠਾਵਾਂਗੇ। ਉਸ ਤੋਂ ਇਲਾਵਾ ਮਨਪ੍ਰੀਤ ਇਆਲੀ ਜੀ ਨੇ ਸਾਡੀ ਜਿਹੜੀ ਆਵਾਜ਼ ਚੱਕੀ ਆ। ਜਿੰਨੇ ਵੀ ਆਪਦੇ ਆਪਦੇ ਏਰੀਏ 'ਚ ਸਾਥੀ ਹੈਗੇ, ਉਹ ਆਪਦੇ ਆਪਦੇ ਹਲਕਾ ਵਿਧਾਇਕਾਂ ਨੂੰ ਮਿਲ ਰਹੇ ਆ, ਭਾਵੇਂ ਕੋਈ ਆਪੋਜੀਸ਼ਨ 'ਚ ਆ, ਭਾਵੇਂ ਕੋਈ ਸੱਤਾ 'ਚ ਆ, ਤਾਂ ਉਹਨਾਂ ਤੱਕ ਆਪਦੀ ਗੱਲ ਪਹੁੰਚਾਈ ਜਾ ਰਹੀ ਆ।
ਹੂੰ
ਐਗਰੀ ਵੀ ਕਰਦੇ ਜਿਹੜੇ ਹਲਕੇ ਜਿਹੜੇ ਆ, ਜਿਹੜੇ ਆਪੋਜੀਸ਼ਨ ਤੋਂ ਇਲਾਵਾ ਜਿਹੜੇ ਸੱਤਾ ਦੇ ਸੱਤਾਧਾਰੀ ਧਿਰ ਦੇ ਵਿਧਾਇਕ ਆ, ਉਹ ਐਗਰੀ ਵੀ ਕਰਦੇ ਵੀ ਤੁਹਾਡੀ ਮੰਗ ਜਾਇਜ਼ ਆ, ਅਸੀਂ ਉਹਨੂੰ ਨਜਾਇਜ਼ ਨਹੀਂ ਠਹਿਰਾਉਂਦੇ।
ਹੂੰ ਹੂੰ
ਪਰ ਕੁੰਡੀ ਫਿਰ ਉੱਥੇ ਦੀ ਉੱਥੇ ਅੜੀ ਵੀ ਅਧਿਕਾਰੀ ਇਹਨੂੰ ਮੰਨਣ ਨੂੰ ਤਿਆਰ ਨਹੀਂ ਆ।
ਹੂੰ ਜਾਂ ਇਹ ਨਹੀਂ ਪਤਾ ਵੀ ਚੱਲਦੀ ਕਿਹਦੀ ਹੈ, ਕਿਹਦੀ ਮੰਨਣਗੇ ਜਾਂ ਕਿਵੇਂ।
ਹਾਂ, ਇਹ ਵੀ ਕਹਿ ਸਕਦੇ ਆਪਾਂ।
ਹਾਂ, ਹੁਣ ਜਦੋਂ ਤੁਸੀਂ ਇਹ ਸਾਰਾ ਸਿਸਟਮ ਦੇਖਦੇ ਹੋ, ਜਿਵੇਂ ਤੁਸੀਂ ਕਹਤਾ ਵੀ ਲਾ ਗੰਢਿਆਂ ਤੋਂ ਲਾ ਰਾਸ਼ਨ ਤੋਂ ਅਸੀਂ ਸਾਰਾ ਕੁਝ ਬਣਾਉਣੇ ਆ, ਉੱਥੇ ਸਾਰਾ ਕੁਝ ਕਰਦੇ ਆ, ਫਿਰ ਤੁਸੀਂ ਵੀ ਕਿੰਨਾ ਟਾਈਮ ਆਪਦੀ ਜੇਬ ਚੋਂ ਦੇਈ ਜਾਓਗੇ?
ਕਿੰਨਾ ਚਿਰ ਮੰਨ ਲਓ ਤੁਸੀਂ, ਮੈਂ ਇਹ ਵੱਡੀ ਗੱਲ ਹੋਰ ਆ ਵੀ ਪੀਐਨ ਤੋਂ ਲੈ ਕੇ ਪ੍ਰਿੰਸੀਪਲ ਤੱਕ ਦਾ ਕੰਮ ਇੱਕ ਅਧਿਆਪਕ ਕਰਦਾ।
ਹੂੰ
ਸਕੂਲਾਂ 'ਚ ਪੀਐਨ ਦੀ ਪੋਸਟ ਨਹੀਂ ਆ।
ਹੂੰ
ਉਸ ਤੋਂ ਇਲਾਵਾ ਜੇ ਕਲਰਕ ਦੀ ਗੱਲ ਕਰੀਏ ਤਾਂ ਕਲਰਕ ਦੀ ਪੋਸਟ ਨਹੀਂ ਆ ਸਕੂਲਾਂ 'ਚ। ਕਈ ਤਾਂ ਅਸੀਂ ਤਨਖਾਹਾਂ ਵੀ ਆਪਦੀਆਂ ਆਪ ਬਣਾਉਣੇ ਆ। ਇੰਨਾ ਮਾੜਾ ਹਾਲ ਆ ਸਕੂਲਾਂ 'ਚ, ਪੂਰੀਆਂ ਅਸਾਮੀਆਂ ਨਹੀਂ ਆ, ਬੜੀ ਥਾਵਾਂ ਤਾਂ ਪ੍ਰਿੰਸੀਪਲ ਆ।
ਨਹੀਂ, ਪਰ ਐਜੂ ਇਹ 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 ਗੱਲ ਅਸੀਂ ਤੁਹਾਡੀ ਕਹਿ ਵਾਲੇ ਐਜੂਕੇਸ਼ਨ ਮਿਨਿਸਟਰ ਕਹਿੰਦੇ ਵੀ ਇੱਥੇ ਤਾਂ ਨੰਬਰ ਇੱਕ ਸਕੂਲ, ਮਨੀਸ਼ ਸਿਸੋਦੀਆ ਵੀ ਕਹਿੰਦੇ ਵੀ ਸਮਾਰਟ ਸਕੂਲ ਬਣਾਤੇ, ਵੀ ਕੋਈ ਇਹੋ ਜਿਹਾ ਸਕੂਲ ਨਹੀਂ ਜਿਹਦੀ ਚਾਰ ਦੀਵਾਰੀ ਨਾ ਹੋਵੇ ਜੀ, ਬਹੁਤ ਵਧੀਆ ਇੱਥੇ ਲੱਗਿਆ ਵਾ ਸਿਸਟਮ। ਤੁਸੀਂ ਕੋਈ ਉਲਟ ਦੱਸ ਰਹੇ ਹੋ।
ਸਮਝਣ ਦੀ ਲੋੜ ਆ ਇਹ ਚੀਜ਼ ਨੂੰ। ਆਪਾਂ ਗੱਲ ਕਰਦੇ ਆ ਕਿ ਸਕੂਲ ਆਫ ਐਮੀਨੈਂਸ ਹੀ ਨਹੀਂ ਸਾਰਾ ਕੁਝ।
ਹਾਂ ਹਾਂ
ਸਕੂਲ ਆਫ ਐਮੀਨੈਂਸ ਮੰਨ ਲਓ ਇੱਕ ਹਲਕੇ 'ਚ ਇੱਕ ਸਕੂਲ ਬਣਾਤਾ, ਜੇ ਆਪਾਂ ਇੱਕ ਸਕੂਲ ਨੂੰ ਤਾਂ ਚੱਕੀ ਜਾਂਦੇ, ਦੂਜੇ ਸਕੂਲਾਂ ਨੂੰ ਵੀ ਤਾਂ ਨਿਗਾਹ 'ਚ ਰੱਖਣਾ ਨਾ।
ਹਾਂ
ਜਿਹੜੀ ਇਹ ਨਵੀਂ ਸਿੱਖਿਆ ਨੀਤੀ ਹੈ, ਇਹ ਬਹੁਤ ਘਾਤਕ ਨੀਤੀ ਹੈ। ਨਵੀਂ ਸਿੱਖਿਆ ਨੀਤੀ 'ਚ ਉਹ ਇੱਕ ਸਕੂਲ ਉਜਾਗਰ ਕਰਤਾ ਥੋੜੇ ਟਾਈਮ ਵਾਸਤੇ, ਮੰਨ ਲਓ ਤੋਂ ਪਹਿਲਾਂ ਤਾਂ ਇਹਨਾਂ ਨੇ ਮੰਨ ਲਓ ਕਈ ਸੂਬਿਆਂ ਨੇ ਉਹ ਨਵੀਂ ਸਿੱਖਿਆ ਨੀਤੀ ਉਹ ਐਕਸੈਪਟ ਨਹੀਂ ਕੀਤੀ।
ਹੂੰ
ਕਈ ਸੂਬਿਆਂ ਨੇ ਜਵਾਬ ਦਿੱਤਾ ਵੀ ਅਸੀਂ ਇਹਨੂੰ ਅਸੀਂ ਲਾਗੂ ਨਹੀਂ ਕਰਨਾ।
ਹਾਂ ਠੀਕ ਹੈ।
ਪੰਜਾਬ ਸਰਕਾਰ ਵੀ ਪਹਿਲਾਂ ਅੜੀ ਰਹੀ ਇਸ ਚੀਜ਼ ਤੇ ਵੀ ਅਸੀਂ ਲਾਗੂ ਨਹੀਂ ਕਰਾਂਗੇ, ਬਟ ਉਦੋਂ ਬਾਅਦ ਉਹਨਾਂ ਨੇ ਨਵੀਂ ਸਿੱਖਿਆ ਨੀਤੀ ਉਹਨੂੰ ਲਾਗੂ ਕੀਤਾ। ਜਿਹੜੇ ਪੀਐਮ ਸ਼੍ਰੀ ਸਕੂਲ ਬਣ ਰਹੇ ਆ ਪੰਜਾਬ 'ਚ, ਪੀਐਮ ਸ਼੍ਰੀ ਸਕੂਲਾਂ ਤਹਿਤ ਵੱਖਰੀਆਂ ਗ੍ਰਾਂਟਾਂ ਆ ਰਹੀਆਂ, ਵੱਖਰੇ ਪ੍ਰੋਜੈਕਟ ਆ ਰਹੇ ਆ। ਉਹ ਕੁਛ ਕੁ ਸੀਮਤ ਸਕੂਲ ਆ, ਸਾਰੇ ਸਕੂਲਾਂ ਨੂੰ ਉਹ ਸਾਰਾ ਕੁਝ ਨਹੀਂ ਮਿਲ ਰਿਹਾ।
ਜੇ ਆਪਾਂ ਸਕੂਲਾਂ ਦੀ ਗੱਲ ਕਰੀਏ, ਜੇ ਸਾਰੇ ਸਕੂਲਾਂ ਨੂੰ ਬਰਾਬਰ ਰੱਖਿਆ, ਜਿਹੜੇ ਮੰਨ ਲਓ ਇਹ ਨਹੀਂ ਵੀ ਸਕੂਲ ਆਫ ਐਮੀਨੈਂਸ ਬੱਚਾ ਪੜ੍ਹਦਾ, ਉਹਨੂੰ ਮੰਨ ਲਓ ਜੇ ਆਪਾਂ ਅੰਦਾਜ਼ਾ ਲਾਈਏ ਸ਼ਾਇਦ ਅਠਾਰਾਂ ਸੌ ਦੋ ਹਜ਼ਾਰ ਰੁਪਏ ਵਰਦੀ ਦਾ ਮਿਲਦਾ ਇੱਕ ਬੱਚੇ ਦਾ। ਜਿਹੜੇ ਆਪ ਸਾਡੇ ਆਮ ਸਕੂਲ ਆ ਉੱਥੇ ਛੇ ਸੌ ਰੁਪਏ 'ਚ ਬੂਟ, ਕਿਤਾਬ, ਸਾਰਾ ਕੁਝ ਲੈ ਕੇ ਦੇਣਾ, ਕੱਪੜੇ ਲੈ ਕੇ ਦੇਣੇ ਆ।
ਹਾਂ।
ਵੀ ਇਹ ਨਹੀਂ ਹੈ ਵੀ ਆਪਾਂ ਇੱਕ ਸਕੂਲ ਖੜਾ ਕਰਕੇ ਬਾਕੀ ਸਕੂਲ ਖਤਮ ਕਰ ਦਈਏ ਥਲੜੇ।
ਹੂੰ
ਜ਼ਿਆਦਾ ਬੱਚੇ ਹੀ ਉੱਥੇ ਪੜ੍ਹਦੇ ਆ ਨਾ, ਆਮ ਘਰਾਂ ਦੇ ਬੱਚੇ ਹੀ ਉੱਥੇ ਪੜ੍ਹਦੇ, ਆਮ ਘਰਾਂ ਦੇ ਉੱਥੇ ਪੜ੍ਹਦੇ ਆ। ਅਸਲ ਸਿਸਟਮ ਕੀ ਆ ਵੀ ਕੁਰਸੀਆਂ ਜਿੰਨਾ ਚਿਰ ਮਰਜ਼ੀ ਨਵੇਂ ਚਿਹਰੇ ਆਈ ਜਾਣ, ਓਨਾ ਚਿਰ ਸੁਧਾਰ ਨਹੀਂ ਹੋ ਸਕਦਾ ਜਿੰਨਾ ਚਿਰ ਨੀਤੀਆਂ ਨਹੀਂ ਬਦਲਦੀਆਂ।
ਹੂੰ
ਜਿੰਨਾ ਚਿਰ ਨੀਤੀਆਂ ਬਦਲ ਕੇ ਕੋਈ ਪਹਿਲ ਕਦਮੀ ਨਹੀਂ ਕਰਦਾ ਨੀਤੀਆਂ ਬਦਲਣ ਦੀ, ਓਨਾ ਚਿਰ ਪੰਜਾਬ ਦਾ ਸੁਧਾਰ ਨਹੀਂ ਹੋ ਸਕਦਾ। ਪਹਿਲਾਂ ਨੀਤੀਆਂ ਬਦਲਣ ਦੀ ਲੋੜ ਆ, ਜਿਹੜੀਆਂ ਪੁਰਾਣੀਆਂ, ਕਿਸੇ ਨੂੰ ਤਾਂ ਅੱਗੇ ਆਉਣਾ ਪਊਗਾ ਨਾ, ਕਿਸੇ ਨੂੰ ਤਾਂ ਸਟੈਪ ਲੈਣਾ ਪਊਗਾ, ਸਖਤ ਹੋਣਾ ਪਊਗਾ।
ਹੂੰ
ਨੀਤੀਆਂ ਬਦਲਣੀਆਂ ਜ਼ਰੂਰੀ ਆ।
ਫਿਰ ਫਿਰ ਇਹ ਸ਼ਰੇਆਮ ਮਤਲਬ ਝੂਠ ਮਾਰਿਆ ਜਾ ਰਿਹਾ ਵੀ ਸਕੂਲ ਸਾਡੇ ਏਡੇ ਤਕੜੇ ਹੋ ਗਏ, ਏਡਾ ਤਕੜਾ ਸਿਸਟਮ ਬਣ ਗਿਆ।
ਜੇ ਆਪਾਂ ਨਵੀਆਂ ਬਿਲਡਿੰਗਾਂ ਬਣਾਉਣ ਨੂੰ, ਉਹਨਾਂ ਨੂੰ ਪਾਲਿਸ਼ ਕਰਨ ਨੂੰ, ਆਪਾਂ ਨੂੰ ਰੰਗ ਰੋਗਨ ਕਰਨ ਨੂੰ, ਆਪਾਂ ਉਹਨੂੰ ਚੰਗੀ ਚੀਜ਼ ਨਹੀਂ ਕਹਿ ਸਕਦੇ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਇੱਕ ਸਕੂਲ ਵੱਡਾ ਖੜਾ ਕਰਕੇ ਉਹਦੇ ਆਲੇ ਦੁਆਲੇ ਬਾਕੀ ਸਕੂਲ ਖਤਮ ਕਰਨਾ, ਇਹ ਕੋਈ ਚੰਗੀ ਜਿਹੜੀ ਸਿੱਖਿਆ ਨੀਤੀ ਨਹੀਂ ਆ।
ਹੂੰ ਤੇ ਤੁਸੀਂ ਹਰਜੋਤ ਬੈਂਸ ਨੂੰ ਮਿਲੇ ਹੋ ਕਿਤੇ ਐਜੂਕੇਸ਼ਨ?
ਹਾਂ, ਮਿਲੇ ਆ ਜੀ, ਬਿਲਕੁਲ ਮਿਲੇ ਆ।
ਹਾਂ, ਉਹ ਕੀ ਕਹਿੰਦੇ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਤੁਹਾਡੀ ਮੰਗ ਜਾਇਜ਼ ਆ। ਅੱਜ ਵੀ ਸਾਡੇ ਸਾਥੀ ਮਿਲ ਕੇ ਆਏ ਆ। ਉਹਨਾਂ ਨੇ ਕਿਹਾ ਕਿ ਮੈਂ ਫਾਈਨਾਂਸ ਮਿਨਿਸਟਰ ਨਾਲ ਇਹਦੇ ਤੇ ਮੀਟਿੰਗ ਕਰੂੰਗਾ। ਤਾਂ ਚਲੋ ਮੀਟਿੰਗ 'ਚੋਂ ਅੱਗੇ ਕੀ ਨਿਕਲਦਾ ਉਹ ਬਾਅਦ ਦੀ ਗੱਲ ਆ। ਅਸੀਂ ਲਗਾਤਾਰ ਜਿਹੜੇ ਆਪਦੇ ਮਹਿਕਮੇ ਦੇ ਮੰਤਰੀਆਂ ਨੂੰ ਵੀ, ਫਾਈਨਾਂਸ ਮਿਨਿਸਟਰ ਨੂੰ ਵੀ, ਇਹਦੇ ਸੈਕਟਰੀ ਫਾਈਨਾਂਸ ਨੂੰ ਵੀ ਲਗਾਤਾਰ ਮਿਲਦੇ ਆ ਰਹੇ ਆ ਮੀਟਿੰਗਾਂ। ਨਾਲ ਦੀ ਨਾਲ ਸਾਡਾ ਕੋਰਟ 'ਚ ਵੀ ਕੇਸ ਚੱਲ ਰਿਹਾ। ਤੀਹ ਜਿਹੜੀ ਸਤੰਬਰ ਅਗਲੀ ਜਿਹੜੀ ਸੁਣਵਾਈ ਦੀ ਤਰੀਕ ਆ ਸਾਡੀ।
ਹੂੰ ਤੁਹਾਡੇ ਨਾਲ ਜਿਵੇਂ ਡੀਟੀਐਫ ਡੀਟੀਐਫ ਦੇ ਤੁਸੀਂ ਮੈਂਬਰ ਹੋ ਤੁਸੀਂ?
ਜੀ ਜੀ ਜੀ
ਹਾਂ, ਹੁਣ ਜਦੋਂ ਤੁਸੀਂ ਲੁਧਿਆਣੇ ਵੀ ਤੁਹਾਨੂੰ ਦੇਖਿਆ ਬਾਈ ਇਲੈਕਸ਼ਨ 'ਚ, ਉਸ ਤੋਂ ਪਹਿਲਾਂ ਤੁਸੀਂ ਗਿੱਦੜਬਾਹੇ ਜਾਂ ਜਿਹੜੇ ਚਾਰ ਇਲੈਕਸ਼ਨ ਹੋਏ ਬਰਨਾਲੇ ਵੀ ਦੇਖਿਆ ਤੁਹਾਨੂੰ।
ਜੀ
ਹੁਣ ਇੰਨਾ ਕੁਛ ਕਰਨ ਦੇ ਬਾਵਜੂਦ ਡਾਂਗ ਵੀ ਫੇਰੀ ਜਾਂਦੀ ਹੈ ਤੁਹਾਡੇ ਤੇ, ਤੁਹਾਨੂੰ ਡਿਟੇਨ ਵੀ ਕੀਤਾ ਜਾਂਦਾ ਹੈਗਾ, ਤੁਹਾਨੂੰ ਹੋਰ ਵੀ ਡਰਾਇਆ ਧਮਕਾਇਆ ਜਾਂਦਾ ਹੋਊਗਾ, ਉਹ ਫਿਰ ਇਧਰ ਬੱਚਿਆਂ ਤੇ ਵੀ ਫਿਰ ਅਸਰ ਪੂਰਾ ਪੈ ਰਿਹਾ ਹੋਊ।
ਬਿਲਕੁਲ ਜੀ। ਬੱਚਿਆਂ ਦੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਮੰਨ ਲਓ ਆਮ ਤੌਰ ਤੇ ਛੁੱਟੀਆਂ ਵਗੈਰਾ ਹੁੰਦੀਆਂ, ਜਦੋਂ ਧਰਨਾ ਉਦੋਂ ਹੀ ਲਗਾਇਆ ਜਾਂਦਾ, ਜਿਵੇਂ ਸੰਡੇ ਹੁੰਦਾ ਜਾਂ ਕੋਈ ਛੁੱਟੀ ਆ ਗਈ, ਤਾਂ ਉਹ ਚੀਜ਼ਾਂ ਦੋਵੇਂ ਮੇਨਟੇਨ ਰੱਖ ਕੇ ਚੱਲਣੀਆਂ ਪੈਣੀਆਂ। ਬੱਚਿਆਂ ਨਾਲ ਨਾਇਨਸਾਫੀ ਅਸੀਂ ਨਹੀਂ ਕਰ ਸਕਦੇ, ਸਾਡੇ ਨਾਲ ਨਾਇਨਸਾਫੀ ਹੋ ਸਕਦੀ ਆ, ਕਿਉਂਕਿ ਅਸੀਂ ਕਰਮ ਹੀ ਉਹ ਆ ਸਾਡਾ, ਅਸੀਂ ਬੱਚੇ ਨੂੰ ਚੰਗੇ ਪਾਸੇ ਸੇਧ ਦੇਣੀ ਆ।
ਹੂੰ
ਅਸੀਂ ਸਿਰਫ ਛੁੱਟੀਆਂ ਦਾ ਹਿਸਾਬ ਕਿਤਾਬ ਲਾ ਕੇ ਆਪਦਾ ਉਦੋਂ ਹੀ ਰੋਸ ਪ੍ਰਦਰਸ਼ਨ ਕਰਦੇ ਹਾਂ। ਅਸੀਂ ਆਪਦੇ ਕਿੱਤੇ ਪ੍ਰਤੀ, ਆਪਦੇ ਕੰਮ ਪ੍ਰਤੀ ਪੂਰੀ ਤਰ੍ਹਾਂ ਵਫਾਦਾਰ ਹਾਂ। ਅਸੀਂ ਆਪਦਾ ਕੰਮ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਉਸ ਵਰਗ ਦੇ ਬੱਚੇ ਆਉਂਦੇ ਆ ਜੋ ਇੱਕ ਹਿਸਾਬ ਨਾਲ ਅਣਗੌਲੇ ਅਣਗੌਲਿਆ ਵਰਗ ਆ, ਉਹ ਬੱਚੇ ਸਾਡੇ ਕੋਲੇ ਆ ਕੇ ਪੜ੍ਹਦੇ ਆ।
ਹੂੰ
ਉਹਨਾਂ ਦੀਆਂ ਮਜਬੂਰੀਆਂ, ਉਹਨਾਂ ਦੀਆਂ ਘਰਾਂ ਦੀਆਂ ਸਮੱਸਿਆਵਾਂ, ਇੱਥੇ ਸਰਕਾਰ ਤਾਂ ਸਿੰਗਾਪੁਰ ਮਾਡਲ ਲਾਗੂ ਕਰਨ ਦੀ ਗੱਲ ਕਰਦੀ ਆ, ਉਹ ਬੱਚਿਆਂ ਕੋਲੇ ਤਾਂ ਵਿਚਾਰਿਆਂ ਕੋਲੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਸ਼ਾਮ ਦੀ ਰੋਟੀ ਮਿਲਣੀ ਹੈ ਕਿ ਨਹੀਂ ਮਿਲਣੀ।
ਹਾਂ
ਕੋਈ ਉਹਦੇ ਪਰਿਵਾਰ ਦੇ ਮਾਂ ਪਿਓ ਆ, ਉਹ ਕਿਤੇ ਦਿਹਾੜੀ ਦੱਪਾ ਕਰਨ ਗਏ ਆ, ਕੋਈ ਨਰਮਾ ਚੁਗਣ ਗਿਆ, ਕੋਈ ਝੋਨਾ ਲਾਉਣ ਜਾਂਦਾ, ਕੋਈ ਕਣਕ ਵਢਾਉਣ ਜਾਂਦਾ, ਤੇ ਉਹਨਾਂ ਬੱਚਿਆਂ ਕੋਲੇ ਤਾਂ ਫੋਨ ਹੀ ਹੈ ਨਹੀਂ।
ਹੂੰ ਨਹੀਂ, ਸਾਨੂੰ ਤਾਂ ਇਹ ਲੱਗਦਾ ਸੀ ਵੀ ਸਿੱਖਿਆ ਕ੍ਰਾਂਤੀ ਨੇ ਪੰਜਾਬ ਦੇ ਵਿੱਚ ਬਹੁਤ ਕੁਝ ਬਦਲਤਾ, ਨਵਾਂ ਸੂਰਜ ਚੜ੍ਹਾਤਾ ਸਿੱਖਿਆ ਕ੍ਰਾਂਤੀ ਨੇ।
ਸਿੱਖਿਆ ਕ੍ਰਾਂਤੀ ਜਿਹੜੀ ਆਈ ਆ, ਉਹ ਲੋਕਾਂ ਦੇ ਘਰਾਂ ਦੇ ਹਾਲਾਤ ਨਹੀਂ ਬਦਲ ਸਕਦੀ।
ਹਾਂ
ਹਰੇਕ ਬੰਦੇ ਦਾ ਘਰ ਦਾ, ਹੁਣ ਤੁਸੀਂ ਵੀ ਕਵਰੇਜ ਕਰਕੇ ਆਏ ਹੋ ਆਪਣੇ ਹੜ੍ਹ ਪੀੜਤ ਏਰੀਆ ਜਿਹੜਾ ਝੰਗੜ ਭੈਣੀ, ਰੇਤੇ ਵਾਲੀ ਭੈਣੀ, ਮੁੱਖ ਮੰਤਰੀ ਵੀ ਸਾਡੇ ਆਮ ਤੌਰ ਤੇ ਉਹਨਾਂ ਪਿੰਡਾਂ ਦੇ ਨਾਮ ਲੈਂਦੇ ਰਹੇ ਆ।
ਹਾਂ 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 ਅੱਛਾ ਹਾਂ,
ਮੈਂ ਵੀ ਉੱਥੇ ਨੌਕਰੀ ਕਰਕੇ ਆਇਆ ਢਾਈ ਸਾਲ। ਤੁਸੀਂ ਉਹ ਏਰੀਆ ਤੇ ਤੁਸੀਂ ਜੇ ਮੰਨ ਲਓ ਮੋਹਾਲੀ ਏਰੀਆ ਦੀ ਗੱਲ ਕਰੋ ਤਾਂ ਜ਼ਮੀਨ ਅਸਮਾਨ ਦਾ ਫਰਕ ਆ, ਫਰਕ ਆ ਨਾ।
ਬਿਲਕੁਲ ਫਰਕ ਹੈ।
ਫਿਰ ਜੋ ਸੁਵਿਧਾ ਇੱਥੇ ਮਿਲ ਸਕਦੀ ਆ ਤੇ ਜੋ ਸੁਵਿਧਾ ਉੱਥੇ ਆ, ਉਹ ਆਪਾਂ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਨਹੀਂ ਚੱਲ ਸਕਦੇ। ਹਰੇਕ ਖਿੱਤਾ ਜਿਹੜਾ, ਉਹਦੀਆਂ ਵੱਖਰੀਆਂ ਸਥਿਤੀਆਂ, ਉਹਦਾ ਵੱਖਰਾ ਖਾਣ ਪੀਣਾ, ਉਹਦਾ ਵੱਖਰਾ ਰਹਿਣ ਸਹਿਣਾ। ਆਪਾਂ ਸਿੰਗਾਪੁਰ ਦਾ ਮਾਡਲ ਉਹ ਝੰਗੜ ਭੈਣੀ ਦੇ ਏਰੀਏ 'ਚ ਕਿਵੇਂ ਲਾਗੂ ਕਰ ਸਕਦੇ ਹਾਂ?
ਨਹੀਂ, ਮਤਲਬ ਸਾਡੇ ਤਾਂ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਸਿੱਖਿਆ ਕ੍ਰਾਂਤੀ, ਉਹ ਤੇ ਕਰੋੜਾਂ ਰੁਪਏ ਲਾਤਾ ਸਰਕਾਰ ਨੇ, ਕਿਸੇ ਦਾ ਤਾਂ ਜੀਵਨ ਪੱਧਰ ਉੱਚਾ ਹੋਇਆ ਜਾਂਦਾ, ਮਾਸਟਰਾਂ ਦਾ ਹੋ ਗਿਆ ਜਾਂ ਉੱਥੇ ਬੱਚਿਆਂ ਦਾ ਹੋ ਗਿਆ ਜਾਂ ਉੱਥੋਂ ਦੀ ਬਿਲਡਿੰਗ ਦਾ ਹੋ ਗਿਆ, ਕੁਛ ਤਾਂ ਹੋਇਆ ਹੋਊ। ਤੁਸੀਂ ਕਹਿ ਰਹੇ ਹੋ ਵੀ ਕੁਛ ਵੀ ਨਹੀਂ ਨਿਕਲ ਰਿਹਾ।
ਨਹੀਂ, ਸਿੱਖਿਆ ਕ੍ਰਾਂਤੀ ਮੰਨ ਲਓ ਅਧਿਆਪਕਾਂ ਦੀਆਂ ਟ੍ਰੇਨਿੰਗਾਂ ਲੱਗਦੀਆਂ, ਅਧਿਆਪਕ ਤੇ ਹੀ ਛੱਡ ਦਿੱਤਾ ਜਾਣਾ ਚਾਹੀਦਾ ਵੀ ਤੁਸੀਂ ਆਪਾਂ ਵੀ ਪੜ੍ਹੇ, ਤੁਸੀਂ ਵੀ ਪੜ੍ਹੇ, ਪੇਪਰ ਆਪਣੇ ਹੁੰਦੇ ਸੀ ਸਤੰਬਰ 'ਚ ਹੁੰਦੇ ਸੀ, ਦਸੰਬਰ 'ਚ ਹੁੰਦੇ ਸੀ, ਮਾਰਚ 'ਚ ਹੁੰਦੇ ਸੀ।
ਹਾਂ।
ਹੁਣ ਸਾਨੂੰ ਚਾਰ ਦਿਨ ਪਹਿਲਾਂ ਪਤਾ ਲੱਗਦਾ ਵੀ ਫਲਾਨਾ ਪੇਪਰ ਲੈਣਾ। ਨਵੇਂ ਨਵੇਂ ਜਿਹੜੇ ਆ, ਜਿਵੇਂ ਮਿਸ਼ਨ ਸਮਰੱਥ ਆ ਗਿਆ, ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਵੀ ਇਸ ਤਰ੍ਹਾਂ ਚੱਲਣਾ, ਅਧਿਆਪਕ ਨੂੰ ਉਹਦੇ ਹਿਸਾਬ ਨਾਲ ਪੜ੍ਹਾਉਣ ਨਹੀਂ ਦਿੱਤਾ ਜਾ ਰਿਹਾ ਬੱਚੇ ਨੂੰ।
ਹੂੰ।
ਨਵੀਆਂ ਨਵੀਆਂ ਚੀਜ਼ਾਂ ਪੇਸ਼ ਕੀਤੀਆਂ ਜਾ ਰਹੀਆਂ, ਉੱਤੋਂ ਥੋਪਿਆ ਜਾ ਰਿਹਾ ਵੀ ਤੁਸੀਂ ਆਹ ਕਰਨਾ। ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਹੈ।
ਹਾਂ, ਸਿਰਫ ਅੰਕੜੇ ਆ।
ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਆ ਵੀ ਤੁਸੀਂ ਆਹ ਚੀਜ਼ ਕਰਨੀ ਆ, ਆਹ ਜਿਹੜਾ ਟੈਸਟ ਲੈਣਾ, ਇਸ ਤਰ੍ਹਾਂ ਦੀ ਚੀਜ਼ ਹੋਣੀ ਚਾਹੀਦੀ ਹੈ। ਜਦੋਂ ਕਿ ਪੁਰਾਣੇ ਸਮੇਂ 'ਚ ਕੀ ਸੀ, ਅਧਿਆਪਕ ਨੂੰ ਅਧਿਆਪਕ ਨੂੰ ਆਪਦੀ ਕਲਾਸ ਦੇ ਮੰਨ ਲਓ ਤੀਹ ਬੱਚੇ ਆ, ਉਹਨੂੰ ਪਤਾ ਵੀ ਮੇਰਾ ਬੱਚਾ ਫਲਾਣੇ ਲੈਵਲ ਤੇ ਆ, ਮੇਰਾ ਬੱਚਾ ਫਲਾਣੇ ਲੈਵਲ ਤੇ ਆ, ਉਹਨੂੰ ਸਾਰੀ ਕਲਾਸ ਨੂੰ ਨਾਲ ਲੈ ਕੇ ਚੱਲਣਾ। ਇਹ ਨਹੀਂ ਵੀ ਇਕੱਲੇ ਹੁਸ਼ਿਆਰ ਬੱਚੇ ਨੂੰ ਨਾਲ ਲੈ ਲਊਗਾ ਜਾਂ ਇਕੱਲੇ ਨਲਾਇਕ ਬੱਚੇ ਦੀ ਹੀ ਉਹ ਟਾਈਮ ਲਾਈ ਜਾਊਗਾ। ਤਾਂ ਅਧਿਆਪਕ ਨੂੰ ਅਧਿਆਪਕ ਤੇ ਛੱਡ ਦੇਣਾ ਚਾਹੀਦਾ ਬੱਚੇ ਨੂੰ ਵੀ ਅਧਿਆਪਕ ਨੂੰ ਸਿਲੇਬਸ ਦੇ ਦਿੱਤਾ ਜਾਵੇ ਵੀ ਆਹ ਸਿਲੇਬਸ ਆ, ਤੁਸੀਂ ਇਸ ਹਿਸਾਬ ਨਾਲ ਚੱਲਣਾ, ਕੁਝ ਵੀ ਉੱਤੇ ਥੋਪਿਆ ਜਾਣਾ ਨਹੀਂ ਚਾਹੀਦਾ।
ਤੇ ਇੱਕ ਜਿਹੜਾ ਖਾਸ ਕਰਕੇ ਜਿਵੇਂ ਹੁਣ ਇਹ ਤੁਹਾਡਾ ਸਿੰਗਾਪੁਰ ਵਾਲਾ ਮਾਡਲ ਆ ਵੀ ਸਿੰਗਾਪੁਰ ਲਾਏ ਜਾਂਦੇ ਟੀਚਰਾਂ ਨੂੰ ਟ੍ਰੇਨਿੰਗ ਕਰਾਉਣ, ਉਹ ਜਿਹੜੇ ਟ੍ਰੇਨਿੰਗ ਕਰਕੇ ਆ ਰਹੇ ਉਹਨੂੰ ਕੁਝ ਦੱਸ ਦੱਸ ਰਹੇ ਆ ਵੀ ਆਹ ਤੁਸੀਂ ਅਪਲਾਈ ਕਰ ਲਓ, ਇਹ ਬੱਚੇ ਨਾਲ ਵਧੀਆ ਸਿਸਟਮ ਬਣ।
ਉਹ ਟ੍ਰੇਨਿੰਗ ਕਰਕੇ ਦੱਸ ਰਹੇ, ਪਰ ਉਹ ਹਾਲਾਤ ਮੰਨ ਲਓ ਬੱਚਾ ਆਪਦੇ ਮਾਂ ਪਿਓ ਨਾਲ ਚਲਾ ਗਿਆ, ਉਹ ਨਰਮਾ ਚੁਗਣ ਜਾਂਦੇ ਰਹੇ, ਬੱਚਾ ਮਹੀਨਾ ਮੁੜਿਆ ਹੀ ਨਹੀਂ, ਤੇ ਉਹਦੇ ਤੇ ਕਿਵੇਂ ਲਾਗੂ ਹੋ ਜਾਊਗਾ? ਮਾਂ ਪਿਓ ਜਿਹੜੇ ਉਹਨੂੰ ਇਕੱਲੇ ਛੱਡ ਨਹੀਂ ਸਕਦੇ, ਇੱਥੇ ਨਹੀਂ ਛੱਡ ਸਕਦੇ। ਇੱਥੋਂ ਦੀਆਂ ਸਥਿਤੀਆਂ, ਉਹਨਾਂ ਨੂੰ ਰੋਟੀਆਂ ਦੇ ਲਾਲੇ ਪਏ ਆਪਦੇ ਸ਼ਾਮ ਦੇ ਵੀ ਰੋਟੀ ਕਿਵੇਂ ਪੂਰੀ ਕਰਨੀ ਆ। ਆਮ ਤੌਰ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਹੜਾ ਅਣਗੌਲਿਆ ਵਰਗ ਆ, ਉਹ ਸਾਡੇ ਸਕੂਲਾਂ ਕੋਲ ਬੱਚੇ ਜਿਹੜੇ ਪੜ੍ਹਨ ਆਉਂਦੇ ਆ, ਤਾਂ ਉਹਨਾਂ ਦੀਆਂ ਸਮੱਸਿਆਵਾਂ ਕਈ ਵਾਰੀ ਆਪਦੇ ਮੰਨ ਲਓ ਕਿਤੇ ਤੋਂ ਪਾਸੇ ਹਟ ਕੇ ਵੀ ਉਹਨਾਂ ਦੀ ਮਦਦ ਵੀ ਕਰਨੀ ਪੈਂਦੀ ਹੈ ਕਿਸੇ ਤਰ੍ਹਾਂ ਦੀ। ਠੀਕ ਹੈ, ਇਹ ਤਾਂ ਸਮਾਂ ਤਾਂ ਹੈ ਨਹੀਂਗਾ ਵੀ ਆਪਾਂ ਆ ਕੇ ਕਹੀਏ ਵੀ ਹਰੇਕ ਚੀਜ਼ ਸਮੇਂ ਤੇ ਮਿਲ ਜਾਂਦੀ ਹੈ।
ਹਾਂ।
ਤਾਂ ਉਹਨਾਂ ਦੀ ਮਦਦ ਵੀ ਆ ਕੋਸ਼ਿਸ਼ ਕਰੀਦੀ ਵੀ ਜਿੰਨੇ ਜੋਗੇ ਪਰਮਾਤਮਾ ਨੇ ਬਖਸ਼ਿਆ ਉਹਨਾਂ ਦੀ ਮਦਦ ਵੀ ਕਰੀਏ।
ਹੂੰ।
ਤਾਂ ਮੰਨ ਲਓ ਹੋਰ ਨਹੀਂ ਤਾਂ ਕਿਸੇ ਤਰ੍ਹਾਂ ਕੋਈ ਕਾਪੀ ਪੈਨ ਲੈਤਾ ਕਿਸੇ ਨੂੰ, ਜਾਂ ਕੋਈ ਕੱਪੜੇ ਲੈ ਦੇ, ਜਾਂ ਕਿਸੇ ਦੀ ਕੋਈ ਸਮੱਸਿਆ ਉਸ ਤਰ੍ਹਾਂ ਦਾ ਹੱਲ ਕਰਨ ਦੀ ਕੋਸ਼ਿਸ਼ ਵੀ ਕਰੀਦੀ ਆ ਆਪਦੇ ਪੱਧਰ ਤੇ।
ਹੂੰ।
ਤਾਂ ਉਹ ਆ ਕੇ ਜ਼ਰੂਰ ਦੱਸਦੇ ਆ, ਪਰ ਉਹ ਇੱਥੇ ਲਾਗੂ ਹੋਣਾ ਬਹੁਤ ਔਖਾ ਆ। ਵੱਡੇ ਸ਼ਹਿਰ 'ਚ, ਲੁਧਿਆਣੇ ਵਰਗੇ 'ਚ, ਮੋਹਾਲੀ ਵਰਗੇ 'ਚ ਤਾਂ ਚਲੋ ਮੰਨਦੇ ਵੀ ਕਿਤੇ ਨਾ ਕਿਤੇ ਉਹ ਚੀਜ਼ ਲਾਗੂ ਹੋ ਸਕਦੀ ਆ, ਪਰ ਜਿਹੜੇ ਉਹੋ ਜਿਹੇ ਏਰੀਏ ਉੱਥੇ ਲਾਗੂ ਨਹੀਂ ਹੋ ਸਕਦੀ।
ਹੂੰ। ਹੁਣ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦੇ ਕਰਕੇ ਆਏ ਸੀ, ਇਕੱਲੇ ਸਾਡੇ ਨਾਲ ਨਹੀਂ, ਪੰਜਾਬ ਦੇ ਬੇਰੁਜ਼ਗਾਰਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਮਜ਼ਦੂਰਾਂ ਨਾਲ ਵਾਅਦੇ ਕਰਕੇ ਆਏ ਸੀ, ਉਹ ਵਾਅਦੇ ਪੂਰੇ ਕਰਨ ਦੀ ਜਿਹੜੀ ਹੈਗੀ ਆ ਹੁਣ ਲੋੜ ਆ। ਜੇ ਵਾਅਦੇ ਪੂਰੇ ਕਰੋ ਤਾਂ ਤੁਸੀਂ ਤਾਂ ਜਿਹੜਾ ਪੁਰਾਣਿਆਂ ਨੂੰ ਚੰਗਾ ਕਹਾਤਾ, ਕਹਿੰਦੇ ਸੀ ਨਾ ਤੇਰੇ ਨਾਲ ਤਾਂ ਤੇਰਾ ਬਾਪੂ ਚੰਗਾ ਸੀ, ਤਾਂ ਉਹੋ ਹੀ ਕਹਾਵਤ ਆ ਕਿ ਤੁਸੀਂ ਪੁਰਾਣਿਆਂ ਨੂੰ ਚੰਗਾ ਕਹਾਤਾ, ਤੁਹਾਨੂੰ ਲੋੜ ਆ।
ਹੂੰ। ਹੂੰ। ਹੂੰ
ਤੁਹਾਨੂੰ ਪਹਿਲਾਂ ਤਾਂ ਇਹ ਕਹਿੰਦੇ ਸੀ ਸਾਨੂੰ ਸਮਾਂ ਲੋਕਾਂ ਨੇ ਦਿੱਤਾ ਵੀ ਸਮਾਂ ਬੜਾ ਘੱਟ ਹੋਇਆ, ਜੇ ਸਮਾਂ ਬੜਾ ਘੱਟ ਹੋਇਆ ਤਾਂ ਕਹਿੰਦੇ ਕਹਿੰਦੇ ਲਗਭਗ ਤਿੰਨ ਸਾਲ ਤੋਂ ਉੱਤੇ ਦਾ ਸਮਾਂ ਬੀਤ ਗਿਆ, ਤੇ ਹੁਣ ਤਾਂ ਇਸ ਤੋਂ ਬਾਅਦ ਤਾਂ ਕੁਝ ਵੀ ਨਹੀਂ ਰਹਿ ਗਿਆ।
ਹੂੰ
ਤੇ ਇਹ ਆ ਵੀ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ ਪੰਜਾਬ ਦੇ ਲੋਕਾਂ ਨਾਲ, ਉਹ ਪੰਜਾਬ ਨਾਲ ਖੜੋ। ਪੰਜਾਬ ਦੇ ਜਿਹੜੇ ਲੋਕਾਂ ਦੇ ਜਿਹੜੀਆਂ ਤੁਹਾਡੇ ਤੋਂ ਉਮੀਦਾਂ ਲਾ ਕੇ ਤੁਹਾਨੂੰ ਬਾਨਵੇਂ ਸੀਟਾਂ ਜਿਤਾਈਆਂ ਸੀਗੀਆਂ, ਹੁਣ ਤਾਂ ਚੁਰਾਨਵੇਂ ਪਚਾਨਵੇਂ ਮੈਨੂੰ ਲੱਗਦਾ ਹੋ ਗਈਆਂ ਹੋਣੀਆਂ, ਤਾਂ ਉਹਨਾਂ ਲੋਕਾਂ ਦੇ ਜਿਹੜੀਆਂ ਉਮੀਦਾਂ ਤੇ ਖਰਾ ਉਤਰੋ ਤਾਂ ਫੇਰ ਹੀ ਆ, ਨਹੀਂ ਤਾਂ ਪੰਜਾਬ ਜਿੰਨੀ ਛੇਤੀ ਚੜਾਉਂਦੇ ਆ ਪੰਜਾਬ ਦੇ ਲੋਕ ਉਨੀ ਛੇਤੀ ਲਾਹੁੰਦੇ ਆ।
ਜੀ ਜੀ ਸਮਾਂ ਦਿੱਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਹਰਜਿੰਦਰ ਸਿੰਘ ਸੀ।
ਧੰਨਵਾਦ ਜੀ।
ਸੋ ਇਹਨਾਂ ਨੇ ਦੱਸਿਆ ਹੈਗਾ ਵੀ ਜਿਹੜੀ ਸਿੱਖਿਆ ਕ੍ਰਾਂਤੀ ਆ, ਉਹਨੇ ਕੋਈ ਪੰਜਾਬ ਦੀ ਸਿੱਖਿਆ ਦੇ ਵਿੱਚ ਕੋਈ ਨਵਾਂ ਸੂਰਜ ਨਹੀਂ ਚੜਾਇਆ, ਸਗੋਂ ਦੀ ਚੰਨ ਜ਼ਰੂਰ ਨਵੇਂ ਨਵੇਂ ਚੜ੍ਹ ਗਏ ਨੇ। ਇਹਨਾਂ ਦੀਆਂ ਆਪਦੀਆਂ ਸਮੱਸਿਆਵਾਂ ਆ ਗਈਆਂ। ਸੋ ਨਾ ਤਾਂ ਇਹਨਾਂ ਦਾ ਜੀਵਨ ਪੱਧਰ, ਨਾ ਬੱਚਿਆਂ ਦਾ ਜੀਵਨ ਪੱਧਰ ਕੁਝ ਵੀ ਉੱਚਾ ਨਹੀਂ ਹੋ ਰਿਹਾ। ਤੇ ਵੱਡੀ ਆਪਾਂ ਕਹਿ ਦਈਏ ਵੀ ਵੱਡਾ ਲੂਪ ਹੋਲ ਆ, ਕੋਰਟ ਤੋਂ ਵੀ ਕੇਸ ਜਿੱਤੇ ਹੋਏ ਨੇ, ਸੁਪਰੀਮ ਕੋਰਟ ਤੋਂ ਕੇਸ ਜਿੱਤੇ ਹੋਏ ਨੇ, ਤੇ ਫਿਰ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਜਾਂ ਇਹਨਾਂ ਨੂੰ ਇਹ ਦੱਸ ਦਿੱਤਾ ਜਾਵੇ ਵੀ ਕਿਹੜਾ ਬੰਦਾ ਮੁੱਖ ਮੰਤਰੀ ਤੋਂ ਇਲਾਵਾ ਇੱਥੇ ਇਹਨਾਂ ਦੀ ਮਤਲਬ ਬਾਂਹ ਫੜੂਗਾ ਤੇ ਇਹਨਾਂ ਦਾ ਜਿਹੜਾ ਮਸਲਾ ਹੈਗਾ ਉਹ ਹੱਲ ਕਰਾਊਗਾ। ਅੱਗੇ ਫੇਰ ਹਾਜ਼ਰ ਹੋਵਾਂਗੇ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।